ਮਤਲਬ ਗਲਵਜ਼ ਪਾ ਕੇ ਕਰਨਾ ਪੈਣਾ। ਕਰਾਂ ਫਿਰ ਪੂਰੇ ਜੋਸ਼ ਨਾਲ, ਇੰਜਨ ਨੂੰ ਹੋਰ ਤੇਜ਼ ਕਰਾਂ, ਗਰਮ ਕਰ ਦਵਾਂ ਇੰਜਨ ਨੂੰ, ਛੱਡਾਂ ਠਾ।
ਹਾਂਜੀ ਹਾਂਜੀ, ਪੂਰੇ ਜੋਸ਼ ਨਾਲ।
ਭਾਜੀ ਇਹ ਕੀ ਧਮਾਕਾ!
ਉਹ ਹਿਤੇਸ਼ ਜੀ, ਅਸੀਂ ਨਹੀਂ ਕੋ ਮਾਰਨਾ ਇਹ ਰੇਡ, ਸਗੋਂ ਵਧਾਉਣਾ ਤੁਹਾਡਾ ਟ੍ਰੇਡ, ਲੋਕਾਂ ਨੂੰ ਦਿਖਾਉਣੇ ਆ ਵੈਡਿੰਗ ਬਾਕਸਸ ਹਿਤੇਸ਼ ਮੇਡ।
ਸਾਡੇ ਕੋਲ ਢਾਈ ਸੌ ਰੁਪਏ ਦੇ ਵਿੱਚ ਡੱਬਾ ਤੇ ਕਾਰਡ ਵਿਦ ਮਿਠਾਈ ਡਰਾਈ ਆਈਟਮਸ ਦੇ ਨਾਲ ਸਟਾਰਟ ਹੋ ਜਾਂਦਾ ਜੀ।
ਹੂੰ
ਉਹ ਸਾਡੇ ਕੋਲ ਸਭ ਤੋਂ ਵਧੀਆ ਵਧੀਆ ਬਾਕਸਿਸ ਐਮ ਡੀ ਐਫ ਦੇ ਬਾਕਸ ਹੈਗੇ ਆ, ਸਾਹ ਚਿੱਠੀਆਂ ਸਪੈਸ਼ਲਸ ਲੱਕੜ ਵਾਲੇ।
ਹੂੰ ਅੱਛਾ, ਲੱਕੜ ਵਾਲੇ। ਹੂੰ
ਭਾਜੀ ਭਾਜੀ ਅਸੀਂ ਹਰ ਘਰ ਦੇ ਵਿੱਚ ਨਾ ਖੁਸ਼ੀਆਂ ਪਹੁੰਚਾਉਣਾ ਚਾਹੁੰਦੇ ਆ, ਤਾਂ ਕਿ ਹਰ ਬੰਦੇ ਦਾ ਚਾਅ ਪੂਰਾ ਹੋਵੇ ਕਿ ਅਸੀਂ ਆਰ ਕੇ ਤੋਂ ਮਿਠਾਈ ਲਈ ਸੀ, ਵਧੀਆ ਕੁਆਲਿਟੀ ਦੀ ਲਈ ਸੀ ਤੇ ਵਧੀਆ ਡੱਬਾ ਘੱਟ ਰੇਟ ਤੇ।
ਹੂੰ ਹਾਂ ਹੂੰ ਪ੍ਰੈਜੈਂਟੇਸ਼ਨ ਬਹੁਤ ਅੱਛੀ ਸੀ।
ਪੰਜਾਹ ਰੁਪਏ ਤੋਂ ਭਾਜੀ ਖਾਲੀ ਡੱਬਾ ਤੇ ਵਿਦ ਕਾਰਡ ਸਟਾਰਟ ਹੈ ਸਾਡੇ ਕੋਲੋਂ।
ਹੂੰ ਅੱਛਾ, ਮਤਲਬ ਤੁਸੀਂ ਇਹ ਗੱਲ ਨੋਟ ਕਰ ਲਓ ਜੀ, ਆਰ ਕੇ ਵਾਲੇ ਬਹੁਤ ਅਫੋਰਡੇਬਲ ਆ, ਤੁਹਾਡੇ ਘਰ ਖੁਸ਼ੀਆਂ ਪਹੁੰਚਾਉਣਾ ਚਾਹੁੰਦੇ।
ਬਿਲਕੁਲ ਭਾਜੀ। ਹਾਂ ਚਿੱਠੀ ਬਹੁਤ ਪਿਆਰੇ ਪਿਆਰੇ ਡੱਬੇ ਆ ਸਾਡੇ ਕੋਲ ਵਿਦ ਮਿਊਜ਼ਿਕ ਦੇ ਨਾਲ,
ਧਿਆਨ ਨਾਲ ਸੁਣਿਓ। ਆਏ ਹਾਏ ਹਾਏ ਹਾਏ
ਸਾਹ ਚਿੱਠੀ ਦੇ ਨਾਲ।
ਆਏ, ਕੀ ਬਾਤ ਹੈ। Modern look, tradition charm, ਟ੍ਰੈਡੀਸ਼ਨ ਨੂੰ ਨਹੀਂ ਭੁੱਲਣਾ।
ਹਾਂਜੀ ਭਾਜੀ, ਬਿਲਕੁਲ ਭਾਜੀ। ਜਾਰ ਆਈ, ਜਾਰ ਤੇ ਵੀ ਤੁਹਾਡਾ ਨਾਮ ਪ੍ਰਿੰਟ ਹੋ ਜਾਏਗਾ।
Very nice, ਸਾਰਾ ਕੁਝ ਕਸਟਮਾਈਜ਼।
ਹਾਂਜੀ ਭਾਜੀ, ਸਾਰਾ ਵੈਲਵਟ ਦਾ ਬਾਕਸ। ਹਾਂਜੀ, ਸਾਰਾ ਵੈਲਵਟ ਦਾ ਬਾਕਸ ਭਾਜੀ।
ਮੈਂ ਵੀ ਦੇਖ ਲਊ ਵੈਲਵਟ ਨੂੰ, ਕੀ ਬਾਤ, ਪਿਓਰ।
ਹਾਂ ਹਾਂ ਭਾਜੀ,
ਔਰ ਇਹ ਲੱਗ ਰਿਹਾ ਜੁਐਲਰੀ ਬਾਕਸ।
ਹਾਂਜੀ ਭਾਜੀ।
ਥੱਲੇ ਇੱਕ ਕਨਸੈਪਟ ਮੈਨੂੰ ਹੋਰ ਬੜਾ ਅੱਛਾ ਲੱਗਿਆ, ਦੱਦਾ ਐੜਾ, ਕੀ ਬਾਤ ਹੈ।
ਆਹ ਭਾਜੀ ਇਹਦੇ ਨੀਚੇ, ਹਾਂਜੀ ਇਹ ਪੰਜਾਬੀ ਦੇ ਵਿੱਚ ਬਣਿਆ ਹੈ ਭਾਜੀ।
ਦੇਖੋ, ਜਿਹੜੇ ਪੰਜਾਬੀ ਨੂੰ ਪਿਆਰ ਕਰਦੇ ਆ, ਉਹ ਚਾਹੁੰਦੇ ਆ ਕਿ ਕਸਟਮਾਈਜ਼ ਪੰਜਾਬੀ ਚ ਕਰਾਉਣਾ, ਤਾਂ ਦੱਦਾ ਐੜਾ
ਬਿਲਕੁਲ ਭਾਜੀ। ਭਾਜੀ ਪੰਜਾਬ 'ਚ ਰਹਿ ਕੇ ਜੇ ਅਸੀਂ ਪੰਜਾਬੀ ਨੂੰ ਨਹੀਂ ਪਿਆਰ ਕੀਤਾ ਤਾਂ ਫਿਰ ਫਾਇਦਾ ਕੀ ਸਾਡਾ ਪੰਜਾਬ 'ਚ ਰਹਿਣ ਦਾ?
ਵੈਸੇ ਚਾਹੀਦਾ ਹੀ ਹੈ ਕਿ ਕਾਰਡ ਪੰਜਾਬੀ ਛਪਣ।
ਬਿਲਕੁਲ ਭਾਜੀ। ਭਾਜੀ ਅਮਰੀਕਾ ਕੈਨੇਡਾ ਅਸੀਂ ਬਹੁਤ ਪੰਜਾਬੀ ਦੇ ਵਿੱਚ ਭੇਜਦੇ ਹਾਂ। ਬਾਕੀ ਸਾਡੇ ਕੋਲ ਬਹੁਤ ਵੈਰਾਈਟੀ ਪਈ ਸਾਹ ਚਿੱਠੀ ਦੇ ਵਿੱਚ ਭਾਜੀ।
ਹੂੰ ਅੱਛਾ, ਮਹਾਰਾਜਾ ਸਟਾਈਲ ਵੀ ਸਾਹ ਚਿੱਠੀ ਹੈ।
ਹਾਂਜੀ, ਇੱਧਰ ਵੀ ਭਾਜੀ ਦੇਖੋ, ਆਹ ਡੋਲੀਆਂ ਡੋਲੀਜ਼ ਹੈਗੀਆਂ, ਇਹਦੇ ਵਿੱਚ ਵੀ ਵਿਦ ਮਿਊਜ਼ਿਕ ਹੈਗਾ ਵਾ।
ਹੂੰ
ਆਹ ਹਿੰਦੀ ਵਿੱਚ ਵੀ ਮਿਲ ਜੂ ਆਪਾਂ ਕੋਲ, ਪੰਜਾਬੀ 'ਚ ਵੀ ਮਿਲ ਜੂਗਾ ਲਗਨ ਪੱਤਰਿਕਾ ਵਗੈਰਾ।
ਹੂੰ ਅੱਛਾ, ਹਿੰਦੀ ਚ ਵੀ, ਠੀਕ ਹੈ ਜੀ।
ਹਾਂਜੀ, ਫਰਮਾਨ ਕਿਸੇ ਨੇ ਲੈਣੇ ਹੁੰਦੇ ਜੀ, ਉਹ ਵੀ ਮਿਲ ਜੂਗੇ ਆਪਣੇ ਕੋਲ।
ਮੈਂ ਕਿਸੇ ਨੂੰ ਕਹਣਾ ਆਹ ਡੱਬਾ ਲੈ ਕੇ ਆਏ ਜੀ ਤੁਸੀਂ ਵਿਆਹ ਤੇ ਪਹੁੰਚਣਾ, ਬੰਦੇ ਨੇ ਕਹਿਣਾ ਯਾਰ ਵੀਆਈਪੀ ਟ੍ਰੀਟਮੈਂਟ ਮਿਲਿਆ।
ਬਿਲਕੁਲ ਭਾਜੀ।
ਅੱਛਾ, ਜੇ ਆਪਾਂ ਹੁਣ ਕੋਈ ਅੰਬਾਨੀ ਟਾਈਪ ਡੱਬਾ ਚਾਹੀਏ, ਬਈ ਬੰਦਾ ਕਹਿੰਦਾ ਖਰਚੇ ਦੀ ਪਰਵਾਹ ਨਹੀਂ ਆ, ਮੈਂ ਮੁੰਡੇ ਜਾਂ ਕੁੜੀ ਦਾ ਵਿਆਹ ਕਰਨਾ, ਠੋਕ ਕੇ ਠਾਠ ਬਾਖ ਵੱਖਰੇ ਆ, ਸਭ ਤੋਂ ਹਟ ਕੇ ਅੰਬਾਨੀ ਟਾਈਪ ਦਿਖਾਓ।
ਹਾਂ ਲਓ ਭਾਜੀ, ਉਹ ਵੀ ਦਿਖਾ ਦਿੰਦੇ। ਓਕੇ ਠੀਕ ਹੈ ਜੀ। ਲਓ ਭਾਜੀ, ਆਹ ਦੇਖੋ ਜੀ, ਆ ਜਾਓ।
ਕੀ ਬਾਤ, M D F ਐਮ ਡੀ ਐਚ ਤਾਂ ਸੁਣਿਆ, ਐਮ ਡੀ ਐਫ ਪਹਿਲੀ ਵਾਰ ਦੇਖ ਰਹੇ ਆ।
M D F ਦੇ ਬਾਕਸ ਆ ਭਾਜੀ। ਇਹ ਭਾਜੀ ਪੂਰਾ ਲੱਕੜ ਦਾ ਡੱਬਾ ਜੀ,
ਓ ਵਾਹ ਜੀ ਵਾਹ, ਇਹ ਸੈਲੀਬ੍ਰਿਟੀ ਡੱਬਾ ਹੈ।
ਇਹ ਸੈਲਬ੍ਰਿਟੀ ਡੱਬਾ। ਇਹਦੇ ਵਿੱਚ ਹੀ ਭਾਜੀ ਭਾਜੀ ਵੀ ਅਸੀਂ ਇਨਕਲੂਡ ਕਰ ਦਿੰਦੇ ਹਾਂ।
ਓਏ ਹੋਏ ਹੋਏ ਹੋਏ,
ਆਹ ਦੇਖੋ ਕਾਰਡ ਦੀ ਲੀਵਸ ਦੇਖੋ ਭਾਜੀ,
ਹੂੰ ਕੀ ਬਾਤ।
ਸਾਰੀ ਵਧੀਆ ਪ੍ਰਿੰਟਿੰਗ ਹੋਈ ਹੋਈ ਆ, ਮਜ਼ਾ ਆਉਂਦਾ ਕਾਰਡ ਦੇਖ ਕੇ, ਡੱਬਾ ਦੇਖ ਕੇ ਜੀ।
ਇਹ ਤਾਂ ਕਿਸੇ ਫਾਈਵ ਸਟਾਰ ਹੋਟਲ ਦਾ ਨਾ ਮੈਨੂ ਲੱਗ।
ਹਾਂਜੀ, ਅਕੋਰਡਿੰਗ ਹੋ ਜਾਏਗਾ ਭਾਜੀ।
ਔਰ ਨਾਲ ਦੀ ਨਾਲ ਤੁਸੀਂ ਇਹਦੀ ਕੁਆਲਿਟੀ ਦੇਖੋ, ਐਦਾਂ ਨਹੀਂ ਹੈ ਕਿ ਜੇ ਡੱਬਾ ਤਿਆਰ ਕੀਤਾ ਵਿੱਚ ਬਦਾਮ ਹੈ ਹੀ ਨਹੀਂ।
ਹਾਂਜੀ ਭਾਜੀ, ਚੰਡੀਗੜ੍ਹ ਜਾ ਰਹੇ ਡੱਬੇ ਇਹ ਪੈਕ ਹੋ ਕੇ।
ਅੱਛਾ, ਇਹ ਚੰਡੀਗੜ੍ਹ ਜਾ ਰਹੇ ਆ।
ਹਾਂਜੀ ਹਾਂਜੀ, ਆਹ ਦੇਖੋ ਭਾਜੀ।
ਤਾਂ ਦੇਖੋ, ਸਾਡੇ ਸ਼ਹਿਰ ਦੇ ਲੋਕ ਗਲਤੀ ਨਾਲ ਚੰਡੀਗੜ੍ਹ ਜਾ ਰਹੇ ਆ ਤੇ ਚੰਡੀਗੜ੍ਹ ਵਾਲੇ ਨਵਾਂ ਸ਼ਹਿਰ ਆ ਰਹੇ ਆ।
ਆਹ ਚੰਡੀਗੜ੍ਹ ਵਾਲੇ ਨਵਾਂ ਸ਼ਹਿਰ ਆ ਰਹੇ ਭਾਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਪ੍ਰਾਈਸ ਦਾ ਕੰਪੈਰੀਜ਼ਨ ਕਰੀਏ ਉਧਰ ਬਹੁਤ ਮਹਿੰਗਾ ਹੋ ਜਾਣਾ।
ਦੇਖੋ ਨਾ ਭਾਜੀ, ਬਹੁਤ ਸੋਹਣਾ ਬਾਕਸ ਹੈ, ਬਹੁਤ ਡਿਫਰੈਂਟ ਸਟਾਈਲ ਦਾ ਬਾਕਸ ਹੈ।
ਹੂੰ ਲਾਈਨਸ ਨੇ, ਠੀਕ ਹੈ,
ਇਹਦੇ ਅੰਦਰ ਤੁਸੀਂ ਤਿੰਨ ਲਾਈਨਾਂ ਲਵਾ ਲਓ ਜੀ, ਦੋ ਲਾਈਨਾਂ ਲਵਾ ਲਓ, ਚਾਰ ਲਾਈਨਾਂ ਲਵਾ ਲਓ, ਕੱਲੀ ਇੱਕ ਪਲੇਨ ਲਾਈਨ ਲਾਣੀ ਉਹ ਵੀ ਲੱਗ ਜਾਏਗੀ।
ਫਿਰ ਤਾਂ ਮਹਿੰਗਾ ਹੋ ਜਾਏਗਾ ਨਾ।
ਨਹੀਂ ਭਾਜੀ, ਬਿਲਕੁਲ ਵੀ ਨਹੀਂ, ਸਿਰਫ ਤੇ ਸਿਰਫ ਪੰਜਾਹ ਰੁਪਏ।
ਕਿੱਥੇ ਤੱਕ ਜਾਊਗਾ? ਕਿੱਥੇ ਤੱਕ ਜਾਊਗਾ? ਨਹੀਂ, ਜੇ ਆਪਾਂ ਵਿੱਚ ਮਠਿਆਈ ਪਵਾ ਲਈਏ ਆਰ ਕੇ ਦੀ,
ਮਠਾਈ ਪਾ ਕੇ ਭਾਜੀ ਸਟਾਰਟਿੰਗ ਜਿਹੜੀ ਸਾਡੀ ਨਾਰਮਲ ਰੇਂਜ ਹੈ ਡਰਾਈ ਆਈਟਮ ਦੀ ਦੋ ਸੌ ਵੀਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਹੂੰ ਥੋੜਾ ਗੁੰਜਾਇਸ਼ ਤੋਂ ਬਾਹਰ ਹੋ ਗਿਆ
ਤੁਹਾਡੇ ਕਰਕੇ ਭਾਜੀ ਦੋ ਸੌ ਰੁਪਏ ਦੇ ਵਿੱਚੇ ਡੱਬਾ ਤੇ ਵਿੱਚੇ ਹੀ ਕਾਰਡ, ਵਿੱਚੇ ਮਠਾਈ।
ਹੈ ਨਾ। ਗ੍ਰੇਟ ਆਫਰ
ਇਹ ਮਠਾਈ ਜੀ ਵਿੱਚੇ ਕਾਰਡ ਤੇ ਵਿੱਚੇ ਹੀ ਬਾਕਸ, ਵਿੱਚੇ ਸਾਰਾ ਬਾਕਸ ਸਾਰਾ ਲੈਮੀਨੇਸ਼ਨ ਕਰਕੇ ਦੇਣਾ ਜੀ।
ਆ ਮੋਮੀ ਅੰਮਾ ਵੀ। ਹੂੰ
ਬਹੁਤ ਵਧੀਆ ਡਿਫਰੈਂਟ ਯੂਨੀਕ ਡਿਜ਼ਾਈਨ ਆਇਆ ਭਾਜੀ, ਇਹ ਸਾਰਾ ਵੁਡਨ ਦਾ ਬਾਕਸ ਆ।
ਹੂੰ ਹੂੰ ਕੀ ਬਾਤ ਹੈ, ਵਾਓ।
ਆਹ ਦੇਖੋ ਭਾਜੀ, ਫਰਾਨ ਫਰਾਨ ਟਾਈਪ ਹੋ ਗਿਆ, ਕਾਰਡ ਹੋ ਗਿਆ ਜੀ।
ਹੂੰ ਰਾਜਾ ਮਹਾਰਾਜਾ ਸਟਾਈਲ, ਕੀ ਬਾਤ ਹੈ।
ਜਾਂ ਰਾਜਾ ਮਹਾਰਾਜਾ ਦੀ ਫੀਲਿੰਗ ਹੋਊਗੀ ਜੀ ਜਦੋਂ ਕਾਰਡ ਦੀ ਖੋਲੂਗੇ ਜੀ।
ਆ ਵੀ ਟਰੇ ਮਤਲਬ ਬੰਦਾ ਘਰ ਰੱਖੂਗਾ, ਬਾਅਦ ਚ ਕੰਮ ਆਉਣ ਵਾਲੀ ਹੈ।
ਬਿਲਕੁਲ ਸਰ, ਬਿਲਕੁਲ ਭਾਜੀ, ਬਿਲਕੁਲ ਜੀ।
ਦੋ ਤਰੀਕੇ ਕੰਮ ਆ ਜਾਣਾ ਮੇਰੇ ਖਿਆਲ, ਜਾਰਸ ਵੀ ਕੰਮ ਆ ਜਾਣੇ ਆ, ਆ ਵੀ ਕੰਮ ਆ ਜਾਣਾ, ਤੇ ਇਹਨੂੰ ਜੁਐਲਰੀ ਬਾਕਸ ਬਣਾ ਲਾ ਸਕਦੇ ਬਾਅਦ ਚ।
ਹਾਂਜੀ ਬਿਲਕੁਲ ਜੀ, ਸਾਰਾ ਵੁਡਨ ਦਾ ਬਾਕਸ ਆ ਭਾਜੀ, ਬਹੁਤ ਵਧੀਆ ਕੁਆਲਿਟੀ।
ਹੂੰ ਇਹ ਤਾਂ ਕਿਸੇ ਯੂਟਿਊਬਰ ਦੇ ਘਰ ਚੱਲ ਗਿਆ ਨਾ, ਉਹਨੇ ਅਨਬਾਕਸਿੰਗ ਕਰ ਦੇਣੀ ਵੀ ਕੀ ਬਾਤ ਹੈ।
ਬਿਲਕੁਲ ਭਾਜੀ, ਇਹ ਬਿਲਕੁਲ ਡਿਫਰੈਂਟ ਬਾਕਸ ਆ ਜੀ।
ਹੂੰ ਹੂੰ
ਲੋਕੀ ਅੱਜ ਕੱਲ੍ਹ ਦੇ ਇੱਦਾਂ ਚੀਜ਼ਾਂ ਬਹੁਤ ਡਿਫਰੈਂਟ ਮੰਗਦੇ ਆ।
ਓ ਵਾਓ, ਹੂੰ ਹੈਪੀਨੈਸ ਡਿਲੀਵਰ ਹੋਣੀ ਹੈ।
ਚੰਡੀਗੜ੍ਹ, ਦਿੱਲੀ, ਬੰਬੇ ਸਾਡੇ ਬਹੁਤ ਡੱਬੇ ਜਾ ਰਹੇ ਇਹਦੇ ਨਾਲ ਦੇ। ਹਾਂਜੀ, ਹੈਪੀਨੈਸ ਰਿਵਰ ਭਾਜੀ। ਆਹ ਦੇਖੋ ਭਾਜੀ, ਸਟਾਈਲ ਦੇਖੋ ਤੁਸੀਂ, ਦੋ ਜਾਰ ਆ ਗਏ ਇਹਦੇ ਵਿੱਚ ਭਾਜੀ, ਦੋ ਤਰ੍ਹਾਂ ਦੇ ਕਾਰਡ ਆ ਗਏ ਜੀ ਇਹਦੇ ਵਿੱਚ।
ਹੂੰ ਓ ਵਾਓ, ਕੀ ਬਾਤ ਹੈ। ਲੀਵਸ ਲੱਗੇ ਨੇ। ਹੂੰ ਜਿਹੜੇ ਬਹੁਤ ਸਾਲਾਂ ਤੋਂ ਆ ਰਹੇ ਆਰ ਕੇ ਵਾਲਿਆਂ ਦੇ, ਜਿਹੜੇ ਹੁਣ ਪਰਿਵਾਰਕ ਮੈਂਬਰ ਬਣ ਚੁੱਕੇ ਆ, ਉਹਨਾਂ ਲਈ ਕੀ ਆਫਰ ਹੈ, ਤੇ ਜਿਹੜੇ ਪਹਿਲੀ ਵਾਰ ਆ ਰਹੇ ਆ ਉਹਨਾਂ ਲਈ ਕੀ ਆਫਰ?
ਹਾਂਜੀ ਹਾਂਜੀ ਬਿਲਕੁਲ ਭਾਜੀ। ਭਾਜੀ ਉਹਨਾਂ ਲਈ ਆਫਰ ਤਾਂ ਦੇਈਦੀ ਨਹੀਂ ਅਸੀਂ, ਉਹਨਾਂ ਨੂੰ ਪਹਿਲੇ ਪਤਾ ਵਾ ਆਰ ਕੇ ਕਦੇ ਵੱਧ ਰੇਟ ਨਹੀਂ ਲਾਉਂਦਾ।
ਹੂੰ ਹਾਂ ਆਰ ਕੇ ਸਾਡਾ ਆਪਣਾ ਆ, ਆਰ ਕੇ ਆਪਣਾ।
ਹਾਂ ਬਿਲਕੁਲ ਭਾਜੀ,
ਜਿਵੇਂ ਮੁੰਬਈ 'ਚ ਕਪੂਰ ਬਹੁਤ ਫੇਵਰੇਟ ਹੈ ਨਾ ਸਾਰਿਆਂ ਦੇ, ਐਦਾਂ ਹੀ ਨਵੇਂ ਸ਼ਹਿਰ 'ਚ ਆਰ ਕੇ ਵਾਲੇ ਫੇਵਰੇਟ।
ਹਾਂ ਬਿਲਕੁਲ ਜੀ, ਬਿਲਕੁਲ ਭਾਜੀ।
ਜਿਹੜੇ ਜਦੋਂ ਕੀੜਾ ਲੱਗਦਾ ਸਪਾਈਡਰਮੈਨ ਬੰਦਾ ਬਣਦਾ ਤਾਂ ਕਰਕੇ ਐਕਸ਼ਨ ਬਣਦਾ, ਜਦੋਂ ਮਠਿਆਈ ਦੀ ਸ਼ਕਤੀ ਮਿਲਦੀ ਭਾਜੀ ਫਿਰ ਕਿਹੜਾ ਐਕਸ਼ਨ ਬਣਦਾ? ਆ ਚਲੋ।
ਆ ਚੱਕ।
ਕਹਿੰਦੇ ਕਿ ਬਹੁਤ ਹੋ ਗਈਆਂ ਉਦਾਸ ਭਰੀਆਂ ਖਬਰਾਂ, ਸ਼ਹਿਨਾਈ ਦਾ ਸੀਜ਼ਨ ਹੈ, ਕੁਝ ਮਿੱਠਾ ਮਿੱਠਾ ਤਾਂ ਦਿਖਾਓ ਜੀ। ਉਹ ਜਿਹੜਾ ਵੱਡੀਆਂ ਵੱਡੀਆਂ ਮੁੱਛਾਂ ਵਾਲਾ ਮੁੰਡਾ ਇਉਂ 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 ਕਰਕੇ ਬੜੇ ਫੈਸੀਨੇਟਡ ਜੇ ਵੈਡਿੰਗ ਬਾਕਸਸ ਦਿਖਾਉਂਦਾ ਹੈ, ਜਰਾ ਉਸ ਨਾਲ ਤਾਂ ਮਿਲਵਾਓ ਜੀ। ਕੀ ਤੁਸੀਂ ਆਰ ਕੇ ਸਵੀਟ ਸ਼ਾਪ ਦੀ ਗੱਲ ਕਰਦੇ ਹੋ, ਜਿੱਥੇ ਉਮੀਦ ਨਾਲੋਂ ਜ਼ਿਆਦਾ ਸਵਾਦ ਮਠਿਆਈ ਮਿਲਦੀ ਹੈ, ਤਾਂ ਆਓ ਜੀ, ਆਓ ਜੀ, ਆਓ ਜੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਵੈਡਿੰਗ ਦਾ ਸੀਜ਼ਨ, ਸ਼ਹਿਨਾਈ ਦਾ ਸੀਜ਼ਨ, ਢੋਲ ਵਜਾ ਰਿਹਾ, ਤੇ ਇਸ ਸੀਜ਼ਨ ਜਿਹੜੇ ਸਾਡੇ ਨਿੱਕੇ ਵੱਡੇ ਭੈਣ ਭਰਾਵਾਂ ਦਾ ਵਿਆਹ ਹੈ, ਉਹਨਾਂ ਦਾ ਖਾਸ ਲਮਹਾ ਆਉਣ ਵਾਲਾ ਹੈ। ਉਹ ਚਾਹੁੰਦੇ ਆ ਕਿ ਉਹਨਾਂ ਦੇ ਵਿਆਹ ਤੇ ਰਿਸ਼ਤੇਦਾਰ, ਯਾਰ ਦੋਸਤ ਆ ਕੇ ਰੌਣਕਾਂ ਲਾਉਣ, ਚਾਰ ਚੰਨ ਲਾਉਣ। ਪਰ ਚਾਰ ਚੰਨ ਲੱਗਦੇ ਕਿਵੇਂ? ਜਦ ਅਸੀਂ ਰਿਸ਼ਤੇਦਾਰਾਂ ਨੂੰ ਇਨਵੀਟੇਸ਼ਨ ਭੇਜਦੇ ਹਾਂ, ਰਿਸ਼ਤੇਦਾਰ ਖੁਸ਼ ਹੋ ਜਾਂਦੇ ਆ। ਲੇਕਿਨ ਇਸ ਸੀਜ਼ਨ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਤੁਹਾਡੀ ਇਨਵੀਟੇਸ਼ਨ ਆ ਉਹ ਵੀ ਇੰਨੀ ਪਰਫੈਕਟ ਹੋਵੇ ਕਿ ਤੁਹਾਡੀ ਇਨਵੀਟੇਸ਼ਨ ਵੀ ਯਾਦਗਾਰ ਬਣ ਜੂ। ਤੇ ਸਾਡੇ ਨਵੇਂ ਸ਼ਹਿਰ ਵਿੱਚ ਉਹ ਵੱਡੀਆਂ ਵੱਡੀਆਂ ਮੁੱਛਾਂ ਵਾਲਾ ਜਿਹੜਾ ਮੁੰਡਾ ਇਉਂ ਇਉਂ ਕਰਕੇ ਵੈਡਿੰਗ ਬਾਕਸਸ ਦਿਖਾਉਂਦਾ ਤੇ ਬਹੁਤ ਹੀ ਖਾਸ ਹੁੰਦੇ ਨੇ ਵੈਡਿੰਗ ਬਾਕਸਸ। ਅੱਜ ਦੀ ਵੀਡੀਓ ਤੁਹਾਨੂੰ ਉਹੀ ਦਿਖਾਣੇ ਆ, ਦਿਖਾਵੇਗਾ ਸਾਡਾ ਵੀਰ Hitesh Arora R K sweet shop ਤੋਂ। ਤਾਂ ਆਓ ਮਿਲਦੇ ਹਾਂ। ਇਹਨਾਂ ਦੀ ਮਠਿਆਈ ਜਿਹੜੀ ਹੁੰਦੀ ਆ ਬਹੁਤ ਸਵਾਦਿਸ਼ਟ ਹੁੰਦੀ ਆ, ਬਹੁਤ ਸਫਾਈ ਹੁੰਦੀ ਆ। ਇੱਥੇ ਅੰਕਲ ਬੀਜ਼ੀ ਨੇ, ਪਰ ਆਪਾਂ ਵੈਡਿੰਗ ਬਾਕਸਸ ਲਈ ਮਿਲਣਾ ਹਿਤੇਸ਼ ਵਿਸ਼ੂ ਹੁਣਾਂ ਨੂੰ, ਪੁੱਛ ਲੈਂਦੇ ਆ ਕਿੱਥੇ ਨੇ ਹਿਤੇਸ਼।
ਭਾਜੀ ਇੱਦਾਂ ਇੱਦਾਂ ਕਰੋ, ਜਦੇ ਮਿਲ ਜੂਗੇ ਤੁਹਾਨੂੰ।
ਪਹੁੰਚ ਜਾਵਾਂਗੇ?
ਹੋਰ ਹੋਰ ਜੀ ਹਾਂਜੀ।
ਕਰਾਂ ਪਹੁੰਚਾ ਤਾਂ ਨਹੀਂ, ਮੈਂ ਨਾ ਮਜ਼ਾਕ ਕਰਨ ਕੁੱਤੇ ਮਗਰ ਲਾ ਦੂੰਗਾ, ਮਜ਼ਾਕ ਨਹੀਂ ਕਰਨਾ।
ਨਹੀਂ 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 ਭਾਜੀ, ਮਜ਼ਾਕ ਨਹੀਂ, ਤੁਸੀਂ ਗਲਤ ਕਰ ਰਹੇ ਆ, ਗਲਵਜ਼ ਪਾ ਕੇ ਕਰੋ।
ਓਕੇ, ਤਾਂ ਰੂਲ ਆ, ਗਲਵਜ਼ ਪਾ ਕੇ ਕਰਨਾ ਪੈਣਾ, ਸਾਫ ਸਫਾਈ ਦਾ ਖਿਆਲ ਰੱਖਣਾ ਆ,
ਹਾਂਜੀ, ਬਿਲਕੁਲ ਬਿਲਕੁਲ।
ਮਤਲਬ ਗਲਵਜ਼ ਪਾ ਕੇ ਕਰਨਾ ਪੈਣਾ। ਕਰਾਂ ਫਿਰ ਪੂਰੇ ਜੋਸ਼ ਨਾਲ, ਇੰਜਨ ਨੂੰ ਹੋਰ ਤੇਜ਼ ਕਰਾਂ, ਗਰਮ ਕਰ ਦਵਾਂ ਇੰਜਨ ਨੂੰ, ਛੱਡਾਂ ਠਾ।
ਹਾਂਜੀ ਹਾਂਜੀ, ਪੂਰੇ ਜੋਸ਼ ਨਾਲ।
ਭਾਜੀ ਇਹ ਕੀ ਧਮਾਕਾ!
ਉਹ ਹਿਤੇਸ਼ ਜੀ, ਅਸੀਂ ਨਹੀਂ ਕੋ ਮਾਰਨਾ ਹੈ ਰੇਡ, ਸਗੋਂ ਵਧਾਉਣਾ ਤੁਹਾਡਾ ਟ੍ਰੇਡ, ਲੋਕਾਂ ਨੂੰ ਦਿਖਾਉਣੇ ਆ wedding boxes Hitesh made.
Thank you ਭਾਜੀ, welcome ਤੁਹਾਡਾ ਬਹੁਤ ਬਹੁਤ ਜੀ।
ਅਸੀਂ ਵੀ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ। ਐਂਟਰੀ ਸਾਡੀ ਸ਼ਕਤੀਮਾਨ ਵਾਲੀ ਆ, ਲੇਕਿਨ ਲੇਕਿਨ ਅਸੀਂ ਵੈਡਿੰਗ ਬਾਕਸਸ ਦਿਖਾਣੇ ਆ।
ਪੂਰੀ ਸ਼ਕਤੀਮਾਨ ਵਾਲੀ ਜੀ।
ਉਹਦਾ ਕਾਰਨ ਇਹ ਆ ਜੀ, ਕਿਉਂਕਿ ਮੈਂ ਬਹੁਤ ਤੁਹਾਡੀਆਂ ਵੀਡੀਓਜ਼ ਦੇਖੀ ਇੰਸਟਾ ਤੇ, ਔਰ ਮੈਨੂੰ ਕੈਨੇਡਾ ਅਮਰੀਕਾ ਤੋਂ ਵੀ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਕਿ ਉੱਥੇ ਜਾਓ, ਅਸੀਂ ਵੈਡਿੰਗ ਬਾਕਸਸ ਦੇਖਣਾ ਚਾਹੁੰਦੇ, ਕਿਉਂਕਿ ਜਿਹੜੇ ਤੁਹਾਡੇ ਵੈਡਿੰਗ ਬਾਕਸਸ ਆ ਬਹੁਤ ਸਪੈਸ਼ਲ ਹੁੰਦੇ ਨੇ, ਸਪੈਸ਼ਲ ਲੋਕਾਂ ਲਈ, ਸਪੈਸ਼ਲ ਓਕੇਜ਼ਨ ਲਈ ਐਕਸਟਰਾ ਐਕਸਟਰਾ ਸਪੈਸ਼ਲ ਬਣਾਏ ਜਾਂਦੇ ਆ, ਕਿਉਂਕਿ ਲੋਕ ਕਾਰਡ ਬਾਅਦ ਚ ਪੜ੍ਹਦੇ ਆ, ਪਹਿਲਾਂ ਡੱਬਾ ਦੇਖਦੇ ਆ, ਡੱਬੇ ਅੰਦਰ ਹੈ ਕੀ।
ਹਾਂਜੀ ਹਾਂਜੀ ਹਾਂਜੀ। ਪਹਿਲਾ ਡੱਬਾ ਭਾਜੀ, ਡੱਬਾ ਤੇ ਮਠਾਈ।
ਹਾਂ ਠੀਕ ਹੈ ਜੀ, ਹੁਣ ਆਪਾਂ ਵੈਡਿੰਗ ਬਾਕਸਸ ਦੇਖਣੇ, ਕਿੱਥੋਂ ਸ਼ੁਰੂ ਕਰੂੰਗੇ?
ਹਾਂਜੀ ਹਾਂਜੀ। ਲਓ ਭਾਜੀ, ਸਾਰੀਆਂ ਰੇਂਜ ਆਪਣੇ ਕੋਲ ਹੈਗੀਆਂ ਵਾ।
ਹੂੰ
ਸਾਡੇ ਕੋਲ ਢਾਈ ਸੌ ਰੁਪਏ ਦੇ ਵਿੱਚ ਡੱਬਾ ਤੇ ਕਾਰਡ ਵਿਦ ਮਿਠਾਈ ਡਰਾਈ ਆਈਟਮਸ ਦੇ ਨਾਲ ਸਟਾਰਟ ਹੋ ਜਾਂਦਾ ਜੀ।
ਹੂੰ
ਉਹ ਸਾਡੇ ਕੋਲ ਸਭ ਤੋਂ ਵਧੀਆ ਵਧੀਆ ਬਾਕਸਿਸ ਐਮ ਡੀ ਐਫ ਦੇ ਬਾਕਸ ਹੈਗੇ ਆ, ਸਾਹ ਚਿੱਠੀਆਂ ਸਪੈਸ਼ਲਸ ਲੱਕੜ ਵਾਲੇ ਭਾਜੀ।
ਹੂੰ ਅੱਛਾ, ਲੱਕੜ ਵਾਲੇ। ਹੂੰ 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 ਅੱਛਾ ਹਿਤੇਸ਼ ਜੀ, ਮੈਂ ਪਹਿਲਾਂ ਇੱਕ ਸਵਾਲ ਪੁੱਛਣਾ ਚਾਹੁੰਦਾ ਨਾ ਕਿ ਤੁਹਾਡੇ ਮਨ 'ਚ ਪ੍ਰੇਰਨਾ ਕਿੱਥੋਂ ਆਈ, ਇਨਸਪੀਰੇਸ਼ਨ ਕਿੱਥੋਂ ਆਈ ਕਿ ਆਪਾਂ ਬੜੇ ਅਫੋਰਡੇਬਲ ਪ੍ਰਾਈਸਸ ਰੱਖਣੇ ਆ?
ਆਹ ਦੇਖੋ ਭਾਜੀ, ਲੱਕੜ ਵਾਲੇ ਬਾਕਸ। ਭਾਜੀ ਅਸੀਂ ਹਰ ਘਰ ਦੇ ਵਿੱਚ ਨਾ ਖੁਸ਼ੀਆਂ ਪਹੁੰਚਾਉਣਾ ਚਾਹੁੰਦੇ ਆ, ਤਾਂ ਕਿ ਹਰ ਬੰਦੇ ਦਾ ਚਾਅ ਪੂਰਾ ਹੋਵੇ ਕਿ ਅਸੀਂ ਆਰ ਕੇ ਤੋਂ ਮਿਠਾਈ ਲਈ ਸੀ, ਵਧੀਆ ਕੁਆਲਿਟੀ ਦੀ ਲਈ ਸੀ ਤੇ ਵਧੀਆ ਡੱਬਾ ਘੱਟ ਰੇਟ ਤੇ।
ਹੂੰ ਹਾਂ ਹੂੰ ਪ੍ਰੈਜੈਂਟੇਸ਼ਨ ਬਹੁਤ ਅੱਛੀ ਸੀ।
ਪੰਜਾਹ ਰੁਪਏ ਤੋਂ ਭਾਜੀ ਖਾਲੀ ਡੱਬਾ ਤੇ ਵਿਦ ਕਾਰਡ ਸਟਾਰਟ ਹੈ ਸਾਡੇ ਕੋਲੋਂ।
ਹੂੰ ਅੱਛਾ, ਮਤਲਬ ਤੁਸੀਂ ਇਹ ਗੱਲ ਨੋਟ ਕਰ ਲਓ ਜੀ, ਆਰ ਕੇ ਵਾਲੇ ਬਹੁਤ ਅਫੋਰਡੇਬਲ ਆ, ਤੁਹਾਡੇ ਘਰ ਖੁਸ਼ੀਆਂ ਪਹੁੰਚਾਉਣਾ ਚਾਹੁੰਦੇ ਜੀ।
ਬਿਲਕੁਲ ਭਾਜੀ।
ਸਰ ਪਹਿਲਾਂ ਆਪਾਂ ਪੰਜਾਹ ਰੁਪੀਸ ਵਾਲਾ ਹੀ ਦੇਖ ਲਈਏ ਡੱਬਾ।
ਲਓ ਜੀ, ਆਓ ਭਾਜੀ, ਆਹ ਦੇਖੋ ਭਾਜੀ, ਇਹ ਪੰਜਾਹ ਰੁਪਏ ਤੋਂ ਡੱਬਾ ਕਾਰਡ ਸਟਾਰਟ ਹੋ ਜਾਂਦਾ ਜੀ।
ਹੂੰ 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 ਹੂੰ
ਤੁਸੀਂ ਇਹਦੇ ਅੰਦਰ ਜਿਹੜੀ ਮਰਜ਼ੀ ਟਰੇ ਲਵਾ ਲਓ, ਦੋ ਖਾਨਾ, ਤਿੰਨ ਖਾਨਾ, ਚਾਰ ਖਾਨਾ, ਔਰ ਤੁਸੀਂ ਇਹਦੇ ਬਾਹਰ ਆਪਣੀ ਫੋਟੋ ਵੀ ਲਗਵਾ ਸਕਦੇ ਆ, ਆਪਣੇ ਹਿਸਾਬ ਨਾਲ ਕਸਟਮਾਈਜ਼ ਇਹਨੂੰ ਕਰਾ ਸਕਦੇ ਆ।
ਹੂੰ ਹੂੰ ਪੰਜਾਹ ਰੁਪਏ ਦੇ ਵਿੱਚ ਵਿੱਚ।
ਭਾਜੀ ਪੰਜਾਹ ਰੁਪਏ ਵਿੱਚ ਕੁਛ ਵੀ ਨਹੀਂ ਆ, ਸਾਰੇ ਸੁਪਨੇ ਤੁਹਾਡੇ ਪੂਰੇ।
ਹੂੰ ਅੱਛਾ, ਇੱਕ ਗੱਲ ਦੱਸੋ ਫਿਰ, ਮਿਨੀਮਮ ਟਾਈਮ ਕਿੰਨਾ ਲੈਂਦੇ ਹੋ ਤੁਸੀਂ?
ਭਾਜੀ, ਇੱਕ ਵੀਕ ਦਾ ਟਾਈਮ ਲੈਣਾ ਜੀ।
ਓਕੇ।
ਐ ਬ੍ਰਾਂਡ ਨਿਊ ਡੱਬੇ ਤਿਆਰ ਕਰਕੇ ਦੇਵਾਂਗੇ, ਤੁਹਾਡੇ ਮੁਤਾਬਿਕ ਕਸਟਮਾਈਜ਼ ਕਰਕੇ ਦੇਵਾਂਗੇ। ਤੁਹਾਡੀ ਫੋਟੋ ਲਵਾਣੀ, ਫੋਟੋ ਲਵਾਓ, ਜਿੱਦਾਂ ਤੁਸੀਂ ਡੱਬਾ ਚਾਹੁੰਦੇ ਉਦਾਂ ਦਾ ਬਣੇਗਾ ਜੀ।
ਹੂੰ ਆਪਾਂ ਹੁਣ ਇੱਧਰ ਦੇਖ ਲਈਏ, ਸਿਰਫ ਪੰਜਾਹ ਰੁਪਏ ਦੀ ਗੱਲ ਕਰ ਰਹੇ ਆ। ਮੈਨੂੰ ਯਕੀਨ ਨਹੀਂ ਆ ਰਿਹਾ ਕਿ ਆਰ ਕੇ ਵਾਲਿਆਂ ਦੇ ਖੜੇ ਆ, ਇੰਨੇ ਅੱਛੇ ਵੈਡਿੰਗ ਬਾਕਸਸ ਆ ਔਰ ਜਸਟ ਪੰਜਾਹ ਰੁਪੀਸ ਦੀ ਗੱਲ ਕਰ ਰਹੇ ਆ। ਸਰ, ਇਹਦੇ ਅੰਦਰ ਲਾਈਨਸ ਨੇ, ਠੀਕ ਹੈ?
ਇਹਦੇ ਅੰਦਰ ਤੁਸੀਂ ਤਿੰਨ ਲਾਈਨਾਂ ਲਵਾ ਲਓ ਜੀ, ਦੋ ਲਾਈਨਾਂ ਲਵਾ ਲਓ, ਚਾਰ ਲਾਈਨਾਂ ਲਵਾ ਲਓ, ਕੱਲੀ ਇੱਕ ਪਲੇਨ ਲਾਈਨ ਲਾਣੀ ਉਹ ਵੀ ਲੱਗ ਜਾਏਗੀ।
ਫਿਰ ਤਾਂ ਮਹਿੰਗਾ ਹੋ ਜਾਏਗਾ ਨਾ।
ਨਹੀਂ ਭਾਜੀ, ਬਿਲਕੁਲ ਵੀ ਨਹੀਂ, ਸਿਰਫ ਤੇ ਸਿਰਫ ਪੰਜਾਹ ਰੁਪਏ।
ਕਿੱਥੇ ਤੱਕ ਜਾਊਗਾ? ਕਿੱਥੇ ਤੱਕ ਜਾਊਗਾ? ਨਹੀਂ, ਜੇ ਆਪਾਂ ਵਿੱਚ ਮਠਿਆਈ ਪਵਾ ਲਈਏ ਆਰ ਕੇ ਦੀ?
ਮਠਾਈ ਪਾ ਕੇ ਭਾਜੀ ਸਟਾਰਟਿੰਗ ਜਿਹੜੀ ਸਾਡੀ ਨਾਰਮਲ ਰੇਂਜ ਹੈ ਡਰਾਈ ਆਈਟਮ ਦੀ, ਦੋ ਸੌ ਵੀਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਹੂੰ ਥੋੜਾ ਗੁੰਜਾਇਸ਼ ਤੋਂ ਬਾਹਰ ਹੋ ਗਿਆ।
ਤੁਹਾਡੇ ਕਰਕੇ ਭਾਜੀ ਦੋ ਸੌ ਰੁਪਏ ਦੇ ਵਿੱਚੇ ਡੱਬਾ ਤੇ ਵਿੱਚੇ ਹੀ ਕਾਰਡ, ਵਿੱਚੇ ਮਠਾਈ,
ਹੈ ਨਾ great offer? R K sweet shop ਦੀ ਮਠਿਆਈ ਤੇ ਡੱਬਾ, ਉਹ ਮਠਿਆਈ ਜਿਹੜੀ ਉਮੀਦ ਤੋਂ ਜ਼ਿਆਦਾ ਸਵਾਦ ਹੁੰਦੀ ਆ, ਸਿਰਫ ਦੋ ਸੌ ਰੁਪਏ ਵਿੱਚ ਤੁਹਾਨੂੰ ਆ ਵੰਡਰਫੁਲ ਵੰਡਰਫੁਲ ਮੈਜੀਕਲ ਡੱਬਾ ਮਿਲਣਾ। ਜਿੰਨੀਆਂ ਮਰਜ਼ੀ ਕਹਿੰਦੇ ਲਾਈਨਾਂ ਲਗਵਾ ਲਓ। ਔਰ ਪੈਸੇ ਕਿੰਨੇ ਹੋਣਗੇ? ਓਨਲੀ ਦੋ ਸੌ, ਓਨਲੀ ਦੋ ਸੌ।
ਦੋ ਸੌ ਰੁਪਏ ਓਨਲੀ।
ਹੁਣ ਇਸ ਤੋਂ ਥੋੜਾ ਵੱਡਾ ਜੇ ਆਪਾਂ ਡੱਬਾ ਲੈਣਾ ਹੋਵੇ, ਪ੍ਰਾਈਸ ਵਾਈਜ਼ ਲੈਣਾ ਹੋਵੇ?
ਲਓ ਭਾਜੀ, ਉਹ ਵੀ ਦਿਖਾ ਦਿੰਨੇ, ਉਹ ਵੀ ਦਿਖਾ ਦਿੰਨੇ। ਲਓ ਭਾਜੀ।
ਜੀ ਜੀ। ਅੱਛਾ, ਇਹ ਤੇਜੀ, ਤੁਹਾਨੂੰ ਪਤਾ ਵਿਆਹ ਜਿਹੜਾ ਹੁੰਦਾ ਉਹ ਖਾਸ ਹੁੰਦਾ, ਤੇ ਥੋੜੀ ਜਿਹੀ ਉੱਪਰਲੀ ਰੇਂਜ ਦੇਖਣੀ ਹੋਵੇ?
ਹਾਂਜੀ ਭਾਜੀ। ਭਾਜੀ, ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਆ, ਪੰਜਾਹ ਰੁਪਈਏ, ਸੱਤਰ ਰੁਪਈਏ, ਇੱਕ ਸੌ ਵੀਹ ਰੁਪਈਏ, ਡੇਢ ਸੌ, ਦੋ ਸੌ, ਤਿੰਨ ਸੌ, ਪੰਜ ਸੌ।
ਹੂੰ ਸੱਤਰ ਵਾਲੀ ਮੈਂ ਕਹਿੰਦਾ ਦਿਖਾ ਦਿਓ ਇੱਕ ਵਾਰੀ ਪਹਿਲਾਂ।
ਭਾਜੀ, ਸੱਤਰ ਰੁਪਏ ਦਾ ਆਹ ਡੱਬਾ ਹੁੰਦਾ ਜੀ ਨੌ ਬਾਈ ਨੌ ਫਾਈਲ ਦਾ ਜੀ।
ਹੂੰ ਨਾਲ ਤੁਸੀਂ ਲੌਕ ਜਿਹਾ ਵੀ ਦੇ ਦਿੱਤਾ।
ਹਾਂਜੀ, ਲੋਕ ਵੀ ਲੱਗ ਜਾਏਗਾ ਭਾਈ ਇਹਦੇ ਵਿੱਚ। ਤੇ ਇਹਦੇ ਵਿੱਚ ਤੁਸੀਂ ਘੱਟੋ ਘੱਟ ਸਾਡੇ ਕੋਲ ਪੰਜਾਹ ਤਰ੍ਹਾਂ ਦੇ ਡਿਜ਼ਾਈਨ ਇਹਦੇ ਵਿੱਚ ਅਵੇਲੇਬਲ ਆ ਜੀ।
ਹੂੰ ਕਲਰਸ।
ਕਲਰਸ ਵੀ ਪੰਜਾਹ ਤਰ੍ਹਾਂ ਦੇ ਡਿਜ਼ਾਈਨ ਵੀ ਅਵੇਲੇਬਲ ਆ। ਜਿਹੜਾ ਤੁਸੀਂ ਆਪਣਾ ਕਰਵਾਉਣਾ ਚਾਹੁੰਦੇ ਹੋ, ਅਸੀਂ ਰੈਡੀ ਕਰਕੇ ਦੇਵਾਂਗੇ।
ਹੂੰ ਹੂੰ ਅੱਛਾ, ਜਿਵੇਂ ਮੈਂ ਦੇਖਿਆ ਕਿ ਪੰਜਾਬੀ ਵਿੱਚ ਲਿਖਿਆ ਬਹੁਤ ਸੋਹਣਾ ਲੱਗ ਰਿਹਾ, ਐਦਾਂ ਵੀ ਲਿਖਾ ਦੋਗੇ ਤੁਸੀਂ?
ਹਾਂ ਬਿਲਕੁਲ ਭਾਜੀ, ਪੰਜਾਬੀ ਦੇ ਵਿੱਚ ਇਹ ਸਾਰਾ ਹੋਊਗਾ ਨਾਮ, ਅੰਦਰੋਂ ਵੀ ਕਾਰਡ ਪੰਜਾਬੀ, ਹਿੰਦੀ, ਇੰਗਲਿਸ਼, ਤੁਸੀਂ ਜਿਹੜੀ ਵੀ ਲੈਂਗੁਏਜ 'ਚ ਲਿਖਾਉਣਾ ਚਾਹੁੰਦੇ ਹੋ ਹੋ ਜਾਏਗਾ।
ਹੂੰ ਪਰ ਹਿਤੇਸ਼ ਜੀ, ਮੈਂ ਆਹ ਡੱਬਾ ਦੇਖ ਪਾ ਰਿਹਾ, ਵੈਡਿੰਗ ਬਾਕਸ ਬਹੁਤ ਸ਼ਾਨਦਾਰ ਹੈ, ਬਹੁਤ ਪ੍ਰੀਮੀਅਮ ਲੱਗ ਰਿਹਾ ਜੀ ਔਰ ਟ੍ਰੈਜਰ ਹੀ ਇੱਕ ਤਰ੍ਹਾਂ ਦਾ।
ਹਾਂਜੀ ਭਾਜੀ, ਬਿਲਕੁਲ ਭਾਜੀ, ਬਹੁਤ ਪ੍ਰੀਮੀਅਮ ਬਾਕਸ ਆ ਭਾਜੀ ਇਹ।
ਹੂੰ
ਅਸੀਂ ਇੱਕ ਇਹਨੂੰ ਰੈਡੀ ਕਰਕੇ ਰੱਖਿਆ ਹੋਇਆ ਵਾ।
ਅੱਛਾ, ਖੁਸ਼ਬੂ ਬਹੁਤ ਅੱਛੀ ਆ ਰਹੀ ਹੈ ਜਾਰਸ ਦੇ ਨਾਲ।
ਹਾਂਜੀ, ਬਹੁਤ ਸੋਹਣਾ ਕੱਚ ਦੇ ਦੋ ਜਾਰ। ਹਾਂਜੀ, ਡਰਾਈ ਫਰੂਟ ਪਿੰਨੀ ਹੈ ਜੀ, ਚਨਾ ਲੱਡੂ ਹੋ ਗਿਆ ਜੀ, ਦੋ ਜਾਰ ਹੋ ਗਏ, ਇਹਦੇ ਵਿੱਚ ਨਾਲ ਇੱਕ ਲੀਫ ਦੇਵਾਂਗੇ ਜੀ ਡੱਬੇ ਨਾਲ, ਸਾਰਾ ਲੈਮੀਨੇਸ਼ਨ ਬਾਕਸ ਕਰਕੇ ਦੇਣਾ ਜੀ ਆਪਾਂ।
ਹੂੰ ਹੂੰ ਅੱਛਾ, ਅੱਧਾ ਮੈਂ ਦੇਖ ਪਾ ਰਿਹਾ ਕਾਰਡ ਇੱਧਰ ਹੈ, ਅੱਧਾ ਅੱਧਾ ਇੱਧਰ ਹੈ।
ਹਾਂਜੀ, ਉਹ ਕਸਟਮਾਈਜ਼ ਹੋ ਜਾਂਦਾ ਜਿੱਦਾਂ ਕਸਟਮਰ ਦੀ ਚੋਇਸ ਹੋਵੇ ਜੀ।
ਜੇ ਇਹਦੀ ਜਗ੍ਹਾ ਕੋਈ ਹੋਰ ਮਠਿਆਈ ਚਾਹਣ ਤਾਂ ਆ ਜਾਏਗੀ।
ਉਹ ਤੁਸੀਂ ਜਿਹੜੀ ਮਰਜ਼ੀ ਕਸਟਮਾਈਜ਼ ਕਰਾ ਸਕਦੇ ਆ ਜੀ।
ਅੱਛਾ, ਬਹੁਤ ਮੈਜੀਕਲ ਹੈ ਔਰ ਟ੍ਰੈਜਰ ਹੈ ਜੀ, ਟ੍ਰੈਜਰ। ਮੇਰੇ ਖਿਆਲ ਜਿਹਨੂੰ ਤੁਸੀਂ ਦਓਗੇ ਉਹ ਵੀ ਇੱਜ਼ਤ ਮਾਣ ਮਹਿਸੂਸ ਕਰੂਗਾ।
ਬਿਲ ਹਾਂਜੀ, ਤੁਸੀਂ ਦੇਖੋ ਆ ਫੜ ਕੇ ਭਾਜੀ ਪੂਰੀ ਫੀਲਿੰਗ ਆ ਰਹੀ ਹੱਥ 'ਚ।
ਹਾਂ, ਆ ਤੁਸੀਂ ਦੇਖੋ, ਜੇ ਮੈਂ ਕਿਸੇ ਨੂੰ ਕਹਾਣੀ ਤਾਂ ਆਹ ਡੱਬਾ ਲੈ ਕੇ ਆ ਜੀ ਤੁਸੀਂ ਵਿਆਹ ਤੇ ਪਹੁੰਚਣਾ, ਬੰਦੇ ਨੇ ਕਹਿਣਾ ਯਾਰ ਵੀਆਈਪੀ ਟ੍ਰੀਟਮੈਂਟ ਮਿਲਿਆ।
ਬਿਲਕੁਲ ਭਾਜੀ।
ਅੱਛਾ, ਜੇ ਆਪਾਂ ਹੁਣ ਕੋਈ ਅੰਬਾਨੀ ਟਾਈਪ ਡੱਬਾ ਚਾਹੀਏ, ਬਈ ਬੰਦਾ ਕਹਿੰਦਾ ਖਰਚੇ ਦੀ ਪਰਵਾਹ ਨਹੀਂ ਆ, ਮੈਂ ਮੁੰਡੇ ਜਾਂ ਕੁੜੀ ਦਾ ਵਿਆਹ ਕਰਨਾ, ਠੋਕ ਕੇ ਠਾਠ ਬਾਠ ਵੱਖਰੇ ਆ, ਸਭ ਤੋਂ ਹਟ ਕੇ ਅੰਬਾਨੀ ਟਾਈਪ ਦਿਖਾਓ।
ਹਾਂ ਲਓ ਭਾਜੀ, ਉਹ ਵੀ ਦਿਖਾ ਦਿੰਦੇ ਹਾਂ। ਓਕੇ, ਠੀਕ ਹੈ ਜੀ। ਲਓ ਭਾਜੀ, ਆਹ ਦੇਖੋ ਜੀ, ਆ ਜਾਓ।
ਕੀ ਬਾਤ! ਐਮਡੀਐਫ, ਐਮਡੀਐਚ ਤਾਂ ਸੁਣਿਆ, ਐਮਡੀਐਫ ਪਹਿਲੀ ਵਾਰ ਦੇਖ ਰਹੇ ਆ।
ਐਮ ਡੀ ਐਫ ਦੇ ਬਾਕਸ ਆ ਭਾਜੀ। ਇਹ ਭਾਜੀ ਪੂਰਾ ਲੱਕੜ ਦਾ ਡੱਬਾ ਜੀ,
ਓ ਵਾਹ ਜੀ ਵਾਹ, ਇਹ ਸੈਲੀਬ੍ਰਿਟੀ ਡੱਬਾ ਹੈ।
ਇਹ ਸੈਲਬ੍ਰਿਟੀ ਡੱਬਾ। ਇਹਦੇ ਵਿੱਚ ਹੀ ਭਾਜੀ ਭਾਜੀ ਵੀ ਅਸੀਂ ਇਨਕਲੂਡ ਕਰ ਦਿੰਦੇ ਹਾਂ।
ਓਏ ਹੋਏ ਹੋਏ ਹੋਏ,
ਆਹ ਦੇਖੋ ਕਾਰਡ ਦੀ ਲੀਫ ਦੇਖੋ ਭਾਜੀ, ਸਾਰੀ ਵਧੀਆ ਪ੍ਰਿੰਟਿੰਗ ਹੋਈ ਹੋਈ ਆ, ਮਜ਼ਾ ਆਉਂਦਾ ਕਾਰਡ ਦੇਖ ਕੇ, ਡੱਬਾ ਦੇਖ ਕੇ ਜੀ।
ਹੂੰ, ਕੀ ਬਾਤ। ਇਹ ਤਾਂ ਕਿਸੇ ਫਾਈਵ ਸਟਾਰ ਹੋਟਲ ਦਾ ਨਾ ਮੈਨੂ ਲੱਗ ਰਿਹਾ ਹੈ।
ਹਾਂਜੀ ਭਾਜੀ, ਇਹਦੇ ਵਿੱਚ sweets ਪਾ ਲਓ, ਆਹ ਜਾਰ ਆ ਗਏ ਭਾਜੀ, ਡਰਾਈ ਫਰੂਟਸ ਪਾ ਲਓ, ਚਾਕਲੇਟਸ ਪਾ ਲਓ। ਆਹ ਭਾਜੀ ਭਾਜੀ ਦਾ ਕੰਮ ਵੀ ਭਾਜੀ ਨਾਲ ਹੀ, ਵਾਰ-ਵਾਰ ਗੇੜੇ ਥੋੜਾ ਮਾਰੀ ਜਾਣੇ ਆ।
ਹੂੰ, ਤੇ ਇੱਧਰਲੀ ਸਾਈਡ ਓਕੇ ਨਾਲੇ ਹੀ। ਔਰ ਇਹ ਡੱਬਾ ਕੋਈ ਸਿੱਟੂਗਾ ਨਹੀਂ।
ਨਹੀਂ ਨਹੀਂ ਜੀ, ਇਹ ਇਹ ਲੇਡੀਜ਼ ਜੁਐਲਰੀ ਬਾਕਸ ਦੇ ਕੰਮ ਆਣਾ ਜੀ। ਬਹੁਤ ਵਧੀਆ ਹੈਵੀ ਡੱਬਾ ਜੀ, ਪੂਰਾ ਵੁਡਨ ਦਾ ਬਾਕਸ ਆ ਜੀ।
ਹਾਂ, ਮੁੜ। ਅੱਛਾ, ਹੋਰ ਦਿਖਾ ਦਿਓ ਇੱਕ ਦੋ। ਅੱਛਾ, ਵੁਡਨ ਦਾ ਆ ਲਓ ਜੀ।
ਹਾਂਜੀ ਹਾਂਜੀ
ਵਾਸ਼ਿੰਗ ਮਸ਼ੀਨਾਂ ਤਾਂ ਬਹੁਤ ਦਿਖਾਈਆਂ, ਟੁੱਟਦੀਆਂ ਨਹੀਂ, ਡੱਬਾ ਪਹਿਲੀ ਵਾਰ ਦਿਖਾ ਰਹੇ ਹਾਂ, ਡੱਬਾ ਵੀ ਨਹੀਂ ਟੁੱਟਦਾ।
ਹਾਂਜੀ ਬਿਲਕੁਲ। ਨਹੀਂ, ਇਹ ਡੱਬਾ ਨਹੀਂ ਟੁੱਟਦਾ ਜੀ।
ਕੀ ਬਾਤ ਹੈ ਸਰ, ਹੋਰ ਦਿਖਾ ਦਿਓ।
ਲਓ ਜੀ ਲਓ, ਇੱਕ ਭਾਜੀ ਤੁਹਾਨੂੰ ਨਾ ਡਿਫਰੈਂਟ ਆਈਟਮ ਦਿਖਾਣਾ ਮੈਂ ਜੀ।
ਬਹੁਤ ਸੁੰਦਰ, ਬਹੁਤ ਸ਼ਾਨਦਾਰ, ਬਹੁਤ ਕਲਾਸਿਕ।
ਲਓ, ਬਹੁਤ ਵਧੀਆ ਡਿਫਰੈਂਟ ਯੂਨੀਕ ਡਿਜ਼ਾਈਨ ਆਇਆ ਭਾਜੀ। ਇਹ ਸਾਰਾ ਵੁਡਨ ਦਾ ਬਾਕਸ ਆ।
ਹੂੰ ਹੂੰ ਕੀ ਬਾਤ ਹੈ, ਵਾਓ।
ਆਹ ਦੇਖੋ ਭਾਜੀ, ਫਰਾਮ ਫਰਾਨ ਟਾਈਪ ਹੋ ਗਿਆ, ਕਾਰਡ ਹੋ ਗਿਆ ਜੀ।
ਹੂੰ, ਰਾਜਾ ਮਹਾਰਾਜਾ ਸਟਾਈਲ,
ਜਾਂ ਰਾਜਾ ਮਹਾਰਾਜਾ ਦੀ ਫੀਲਿੰਗ ਹੋਊਗੀ ਜੀ ਜਦੋਂ ਕਾਰਡ ਦੀ ਖੋਲੂਗੇ ਜੀ।
ਕੀ ਬਾਤ ਹੈ। ਆ ਵੀ ਟਰੇ ਮਤਲਬ ਬੰਦਾ ਘਰ ਰੱਖੂਗਾ, ਬਾਅਦ ਚ ਕੰਮ ਆਉਣ ਵਾਲੀ ਆ।
ਬਿਲਕੁਲ ਸਰ, ਬਿਲਕੁਲ ਭਾਜੀ, ਬਿਲਕੁਲ ਜੀ।
ਦੋ ਤਰੀਕੇ ਕੰਮ ਆ ਜਾਣਾ ਮੇਰੇ ਖਿਆਲ, ਜਾਰਸ ਵੀ ਕੰਮ ਆ ਜਾਣੇ ਆ, ਆ ਵੀ ਕੰਮ ਆ ਜਾਣਾ, ਤੇ ਇਹਨੂੰ ਜੁਐਲਰੀ ਬਾਕਸ ਬਣਾ ਲਾ ਸਕਦੇ ਬਾਅਦ ਚ।
ਹਾਂਜੀ ਬਿਲਕੁਲ ਜੀ। ਸਾਰਾ ਵੁਡਨ ਦਾ ਬਾਕਸ ਆ ਭਾਜੀ, ਬਹੁਤ ਵਧੀਆ ਕੁਆਲਿਟੀ ਹੈ ਜੀ ਇਹਦੀ।
ਹੂੰ ਹੂੰ ਕਰਾਫਟਡ ਵਿਦ ਕੇਅਰ ਔਰ ਟ੍ਰੈਜਰ ਆਫ ਮੈਮਰੀਜ਼ ਹੋ ਜਾਣਾ ਇਹ, ਸਿੱਟੂਗਾ ਕੋਈ ਨਹੀਂ, ਯਾਦਗਾਰ ਬਣ ਜਾਣੀ।
ਹਾਂਜੀ, ਨਹੀਂ ਜੀ, ਇਹ ਲਾਈਫ ਟਾਈਮ ਤੱਕ ਯਾਦਗਿਰੀ ਹੋਊਗੀ। ਇਹ ਜਦੋਂ ਪੰਜਾਹਵੀਂ ਸਾਲਗਿਰਾ ਮਨਾਣੀ ਹੈ, ਉਦੋਂ ਇਹ ਡੱਬਾ ਖੋਲ ਕੇ ਯਾਦ ਕਰਨਾ ਨਾ, ਇਹ ਸਾਡਾ ਪੰਜਾਹ ਸਾਲ ਪਹਿਲਾਂ ਵਿਆਹ ਹੋਇਆ ਸੀਗਾ ਜੀ।
ਕਹੂਗਾ ਜੀ ਇਹ ਸਾਡਾ ਪੰਜਾਹ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਆਰ ਕੇ ਤੋਂ ਡੱਬਾ ਬਣਾਇਆ ਸੀ, ਤੇ ਫਿਰ ਤੇਜ ਜਿਵੇਂ ਮਾਹੀ ਬਣਾਇਆ ਸੀਗਾ ਜੀ।
ਬਿਲਕੁਲ ਭਾਜੀ,
ਬਹੁਤ ਵਧੀਆ।
thank you ਜੀ।
ਅੱਛਾ, ਆਹ ਬਹੁਤ ਲਗਜ਼ਰੀ ਲੱਗ ਰਿਹਾ ਜੀ,
ਹਾਂਜੀ ਭਾਜੀ, ਇਹ ਨਵੀਂ ਅਸੀਂ ਲਗਜ਼ਰੀ ਬਾਕਸ ਆ ਜੀ, ਇਹ ਨਵੇਂ ਸਟਾਈਲ ਦੇ ਵਿੱਚ ਆਇਆ ਜੀ।
ਇਹਨੂੰ ਕਹਿ ਸਕਦੇ ਅੰਬਾਨੀ।
ਹਾਂਜੀ, ਇਹ ਵੀ ਅੰਬਾਨੀ ਵਾਲਾ ਜੀ।
ਹੂੰ,
ਇਹ ਅਸੀਂ ਇੱਦਾਂ ਸਾਰਾ ਬਾਕਸ ਲੈਮੀਨੇਸ਼ਨ ਕਰਕੇ ਦੇਣਾ ਜੀ।
ਕੀ ਬਾਤ। ਇਹਦਾ ਲੈਮੀਨੇਸ਼ਨ ਕਰਕੇ ਦਵਾਂਗੇ ਆਪਾਂ, ਤੁਸੀਂ ਲਾਈਵ ਦੇਖ ਪਾ ਰਹੇ ਹੋ।
ਹਾਂਜੀ,
ਐਦਾਂ ਨਹੀਂ ਕਿ ਡੱਬਾ ਖੁੱਲਾ ਜਾਣਾ, ਹੈਵੀ ਹੈ।
ਸਾਰਾ ਬਾਕਸ, ਹਾਂਜੀ, ਹੈਵੀ ਬਾਕਸ ਭਾਜੀ, ਸਾਰਾ ਇੱਦਾਂ ਪੈਕ ਹੋ ਕੇ ਜਾਣਾ ਜੀ।
ਹੂੰ, ਵਾਓ।
ਦੋ ਜਾਰ ਆ ਗਏ ਭਾਜੀ, ਵਿੱਚ ਤੁਸੀਂ ਪੰਜੀਰੀ ਪਵਾ ਲਓ, sweets ਪਵਾ ਲਓ, ਇਹ ਕਸਟਮਾਈਜ਼ ਤੁਹਾਡੇ ਅਕੋਰਡਿੰਗ ਹੋ ਜਾਏਗਾ ਭਾਜੀ।
ਹੂੰ, ਔਰ ਨਾਲ ਦੀ ਨਾਲ ਤੁਸੀਂ ਇਹਦੀ ਕੁਆਲਿਟੀ ਦੇਖੋ, ਐਦਾਂ ਨਹੀਂ ਹੈ ਕਿ ਜੇ ਡੱਬਾ ਤਿਆਰ ਕੀਤਾ ਵਿੱਚ ਬਦਾਮ ਹੈ ਹੀ ਨਹੀਂ।
ਹਾਂਜੀ ਭਾਜੀ, ਚੰਡੀਗੜ੍ਹ ਜਾ ਰਹੇ ਡੱਬੇ ਇਹ ਪੈਕ ਹੋ ਕੇ।
ਅੱਛਾ, ਇਹ ਚੰਡੀਗੜ੍ਹ ਜਾ ਰਹੇ ਆ।
ਹਾਂਜੀ ਹਾਂਜੀ, ਆਹ ਦੇਖੋ ਭਾਜੀ।
ਤਾਂ ਦੇਖੋ, ਸਾਡੇ ਸ਼ਹਿਰ ਦੇ ਲੋਕ ਗਲਤੀ ਨਾਲ ਚੰਡੀਗੜ੍ਹ ਜਾ ਰਹੇ ਆ ਤੇ ਚੰਡੀਗੜ੍ਹ ਵਾਲੇ ਨਵਾਂ ਸ਼ਹਿਰ ਆ ਰਹੇ ਆ।
ਹਾਂ, ਚੰਡੀਗੜ੍ਹ ਵਾਲੇ ਨਵਾਂ ਸ਼ਹਿਰ ਆ ਰਹੇ ਭਾਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਪ੍ਰਾਈਸ ਦਾ ਕੰਪੈਰੀਜ਼ਨ ਕਰੀਏ ਉਧਰ ਬਹੁਤ ਮਹਿੰਗਾ ਹੋ ਜਾਣਾ।
ਦੇਖੋ ਨਾ ਭਾਜੀ, ਬਹੁਤ ਸੋਹਣਾ ਬਾਕਸ ਹੈ, ਬਹੁਤ ਡਿਫਰੈਂਟ ਸਟਾਈਲ ਦਾ ਬਾਕਸ ਹੈ।
ਹੂੰ,
ਕਿਸੇ ਨੂੰ ਆਪਾਂ ਗਿਫਟ ਦੇਣਾ, ਉਹਨੂੰ ਵਧੀਆ ਚੀਜ਼ ਦਿਓ।
ਯਾਦਗਾਰ ਬਣ ਜਾਣੀ ਹੈ। ਹੂੰ, ਤੁਸੀਂ ਇਨਵਾਈਟ ਕਰੋਗੇ, ਬੰਦਾ ਕਹੂਗਾ ਹੁਣ ਤਾਂ ਇੱਥੇ ਤਾਂ ਜਾਣਾ ਹੀ ਪੈਣਾ, ਹਨਾ।
ਹਾਂਜੀ ਬਿਲਕੁਲ ਭਾਜੀ, ਬਿਲਕੁਲ
ਔਰ ਬੰਦਾ ਫਿਰ ਕਾਰਡ ਵੀ ਰੀਝਾਂ ਲਾ ਲਾ ਪੜੂਗਾ, ਵਿਆਹ ਵੀ ਰੀਝਾਂ ਲਾ ਲਾ ਦੇਖੂਗਾ, ਔਰ ਗੁਆਂਢੀਆਂ ਨੂੰ ਦੱਸੂਗਾ ਵੀ ਭਈ ਸਾਡੇ ਘਰ ਦਾ ਪੰਜ ਕਿਲੋ ਦਾ ਡੱਬਾ ਆਇਆ ਜੀ।
ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ।
ਨੈਕਸਟ ਕੀ ਦਿਖਾਵਾਂਗੇ ਜੀ?
ਲਓ ਭਾਜੀ, ਭਾਜੀ ਦੀ ਵੈਰਾਈਟੀਜ਼ ਆਪਣੇ ਕੋਲ ਬਹੁਤ ਅੱਛੀ ਹੈਗੀ ਆ।
ਹੂੰ
ਬੜੇ ਅੱਛੇ ਅੱਛੇ ਬਾਕਸਿਸ ਹੈਗੇ, ਡਿਜ਼ਾਈਨਸ ਹੈਗੇ ਆਪਣੇ ਕੋਲ ਭਾਜੀ ਦੇ।
ਹੂੰ ਆਹ ਡਿਜ਼ਾਈਨ ਮੈਨੂੰ ਬੜਾ ਅੱਛਾ ਲੱਗਿਆ ਜੀ।
ਹਾਂਜੀ, ਇਹ ਅੱਜ ਕੱਲ੍ਹ ਨਵਾਂ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ ਭਾਜੀ।
ਜੀ
ਆਹ ਦੇਖੋ ਭਾਜੀ,
ਹੂੰ, ਕੀ ਬਾਤ ਹੈ।
ਇਹਦੇ ਵਿੱਚ ਪਲਾਸਟਿਕ ਦੇ ਬਾਕਸ ਹੈਗੇ ਭਾਜੀ।
ਹੂੰ,
ਭਾਜੀ ਪੈਕ ਕਰੋ ਵਧੀਆ ਢੰਗ ਨਾਲ, ਤੁਸੀਂ ਗਿਫਟ ਦਿਓ ਕਿਸੇ ਨੂੰ।
ਅੱਛਾ, ਤੁਹਾਡੇ ਡੱਬੇ ਅਜਿਹੇ ਆ ਕੁਝ ਮੈਂ ਦੇਖ ਪਾ ਰਿਹਾ, ਵੈਡਿੰਗ ਬਾਕਸਸ ਪਲੱਸ ਭਾਜੀ ਵਾਲੇ ਡੱਬੇ, ਕਿ ਇਹਨਾਂ ਦੀ ਤਾਂ YouTube ਤੇ ਵੀਡੀਓ ਬਣ ਜਾਣੀ ਅਨਬਾਕਸਿੰਗ ਦੀ, ਹਨਾ।
ਠੀਕ ਹੈ ਜੀ।
ਇਹਦੀ ਅਨਬਾਕਸਿੰਗ ਕਰੂਗੇ ਤਾਂ ਕੰਟੈਂਟ ਮਿਲ ਜਾਣਾ।
ਹਾਂਜੀ, ਬਣ ਮਿਲ ਜਾਏਗਾ ਭਾਜੀ, ਮਿਲ ਜਾਏਗਾ ਜੀ।
ਕਿਆ ਬਾਤ ਹੈ। ਇੱਧਰ ਦੇਖੋ ਵੀ ਜੇ ਕੋਈ ਦਿਖਾਓ ਯਾਰ, ਬਹੁਤ ਸ਼ਾਨਦਾਰ ਹੈ। ਹਾਲੇ ਹਿਤੇਸ਼ ਜੀ ਬਹੁਤਾ ਸਟਾਕ ਤਾਂ ਦਿਖਾਈ ਨਹੀਂ ਰਹੇ।
ਨਹੀਂ ਭਾਜੀ, ਸਟਾਕ ਹੈਗਾ ਹੀ ਬਹੁਤ ਹੈ ਜੀ।
ਆ ਆਹ ਦੇਖੋ, ਆਹ ਦੇਖੋ ਕਿੱਡਾ ਸ਼ਾਨਦਾਰ ਹੈ। ਕਿਹਨੂੰ ਦੇਖਾਂ ਕਿਹਨੂੰ ਛੱਡਾਂ। ਅੱਛਾ, ਆਹ ਮੇਰੀ ਹੁਣ ਨਿਗਾਹ ਇੱਥੇ ਪੈ ਗਈ ਹੈ, ਇੱਥੇ ਮੇਰਾ ਨਾਮ ਲਿਖਿਆ ਹੈ,
ਹਾਏ, ਕਿਆ ਬਾਤ ਹੈ ਵਾਕਈ।
ਹਨਾ। ਮੇਰੇ ਵਿਆਹ ਤੇ ਇਦਾਂ ਦੇ ਕਸਟਮਰਸ ਕਿਉਂ ਨਹੀਂ ਸੀ ਕਰਦੇ?
ਭਾਜੀ।
ਕੀ ਬਾਤ ਹੈ,
ਡੇਲੀ ਨਵੇਂ ਨਵੇਂ ਸਟਾਕਸ ਆ ਰਹੇ ਆ ਜੀ। ਦੋ ਜਾਰ ਦੇ ਨਾਲ ਇੱਥੇ sweets ਪਾ ਸਕਦੇ ਆ, ਲੀਫ ਪਾ ਸਕਦੇ, ਕਾਰਡ ਤੁਸੀਂ ਕਸਟਮਾਈਜ਼ ਅੰਦਰ ਜੋ ਮਰਜ਼ੀ ਫੋਟੋ ਵੀ ਲਵਾ ਸਕਦੇ ਆ ਆਪਣੀ ਇੱਥੇ।
ਬਹੁਤ ਸ਼ਾਨਦਾਰ। ਹੂੰ ਹੂੰ ਠੀਕ ਹੈ ਜੀ।
ਇਸ ਦੇ ਵਿੱਚ ਤੁਸੀਂ ਆਪਣੀ ਫੋਟੋ ਵੀ ਲਵਾ ਸਕਦੇ ਆ ਜੀ।
ਜੀ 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 ਅੱਛਾ, ਆ ਵੀ ਸਰ ਦਿਖਾਓ, ਆ ਵੀ ਮੈਨੂੰ ਬਹੁਤ ਖਾਸ ਲੱਗ ਰਿਹਾ। ਆਓ, ਬਹੁਤ ਸੋਹਣਾ ਹੈ ਜੀ, ਬਹੁਤ ਸਵੀਟੂ ਸਵੀਟੂ ਲੱਗ ਰਿਹਾ।
ਹਾਂਜੀ, ਲਓ ਸਰ। ਭਾਜੀ, ਮੇਰੇ ਜਿੰਨੇ ਐਨ ਆਰ ਆਈ ਭਰਾ ਹੈਗੇ ਅਮਰੀਕਾ ਕੈਨੇਡਾ ਬੈਠੇ, ਬਹੁਤ ਜ਼ਿਆਦਾ ਡਿਮਾਂਡ ਇਸ ਡੱਬੇ ਦੀ ਭਾਜੀ।
ਹੂੰ
ਬਲੂ ਕਲਰ ਦੇ ਵਿੱਚ ਪੂਰਾ ਰਾਇਲ ਕਲਰ ਕਲਰ ਇਹਦੇ ਵਿੱਚ ਤੁਸੀਂ ਟਰੇ ਦੋ ਖਾਨਾ ਪਾ ਲਓ, ਤਿੰਨ ਖਾਨਾ ਪਾ ਲਓ, ਜੋ ਮਰਜ਼ੀ ਪਾ ਲਓ, ਆਪਣੀ ਮਰਜ਼ੀ ਨਾਲ ਕਸਟਮਾਈਜ਼ ਹੋ ਜਾਏਗਾ।
ਹੂੰ ਆਪਣੀ ਮਰਜ਼ੀ ਨਾਲ ਜੋ ਤੁਸੀਂ ਪਾਉਣਾ ਚਾਹੁੰਦੇ ਹੋ।
ਦੋ ਜਾਰ ਮਿਲ ਜੂਗੇ, ਦੋ ਲੀਫ ਮਿਲ ਜੂਗੇ।
ਜੀ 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 ਖਾਸ ਕਲਰ ਹੈ, ਖਾਸ ਪਰਿਵਾਰ ਲਈ ਜਾਣਾ, ਖਾਸ ਗੈਸਟ ਲਈ ਜਾਣਾ।
ਬਹੁਤ ਸੋਹਣਾ ਡੱਬਾ ਭਾਜੀ। ਹਾਂਜੀ, ਬਿਲਕੁਲ ਭਾਜੀ।
ਜੀ ਜੀ ਅੱਛਾ, ਮੈਂ ਨਾਲ ਦੇ ਨਾਲ ਤੇਜੀ ਆ ਵੀ ਦੇਖ ਪਾ ਰਿਹਾ, ਬੜੀ ਸੋਹਣੀ ਪੈਕਿੰਗ ਕੀਤੀ।
ਹਾਂਜੀ ਭਾਜੀ,
ਇਹ ਤਾਂ ਕਿਸੇ ਯੂਟਿਊਬਰ ਦੇ ਘਰ ਚੱਲ ਗਿਆ ਨਾ, ਉਹਨੇ ਅਨਬਾਕਸਿੰਗ ਕਰ ਦੇਣੀ ਵੀ ਕਿਆ ਬਾਤ ਹੈ।
ਬਿਲਕੁਲ ਭਾਜੀ, ਇਹ ਬਿਲਕੁਲ ਡਿਫਰੈਂਟ ਬਾਕਸ ਆ ਜੀ।
ਹੂੰ ਹੂੰ
ਲੋਕੀ ਅੱਜ ਕੱਲ੍ਹ ਦੇ ਇੱਦਾਂ ਚੀਜ਼ਾਂ ਬਹੁਤ ਡਿਫਰੈਂਟ ਮੰਗਦੇ ਆ।
ਓ ਵਾਓ, ਹੂੰ ਹੈਪੀਨੈਸ ਡਿਲੀਵਰ ਹੋਣੀ ਹੈ।
ਚੰਡੀਗੜ੍ਹ, ਦਿੱਲੀ, ਬੰਬੇ ਸਾਡੇ ਬਹੁਤ ਡੱਬੇ ਜਾ ਰਹੇ ਇਹਦੇ ਨਾਲ ਦੇ। ਹਾਂਜੀ, ਹੈਪੀਨੈਸ ਰਿਵਰ ਭਾਜੀ। ਆਹ ਦੇਖੋ ਭਾਜੀ, ਸਟਾਈਲ ਦੇਖੋ ਤੁਸੀਂ।
ਹੂੰ ਓ ਵਾਓ, ਕਿਆ ਬਾਤ, ਲੀਵਸ ਲੱਗੇ ਨੇ।
ਦੋ ਜਾਰ ਆ ਗਏ ਇਹਦੇ ਵਿੱਚ ਭਾਜੀ, ਦੋ ਤਰ੍ਹਾਂ ਦੇ ਕਾਰਡ ਆ ਗਏ ਜੀ ਇਹਦੇ ਵਿੱਚ।
ਹੂੰ
ਡਿਫਰੈਂਟ ਡੱਬਾ ਜੀ ਭਾਜੀ। ਵਿਆਹ ਕਰਾਉਣਾ ਇੱਕ ਵਾਰੀ ਹੋਣਾ, ਵਾਰ-ਵਾਰ ਨਹੀਂ ਹੋਣਾ।
<laughs> ਨਹੀਂ,
ਜਿਹੜਾ ਵੀ ਆਪਾਂ ਡੱਬਾ ਲਾਣਾ, ਰੀਝਾਂ ਨਾਲ ਕਰਨਾ ਜੀ ਪੂਰਾ ਇਹ ਕੰਮ।
ਅਨਬਲੀਵੇਬਲ ਹੈ ਔਰ ਅਨਮੈਚੇਬਲ ਇਹਨਾਂ ਦੀ ਕੁਆਲਿਟੀ ਹੈ ਜੀ, ਸ਼ਾਨਦਾਰ ਆ ਸੱਚੀ।
ਹਾਂਜੀ
ਇਹ ਉਹ ਲੱਗ ਹੀ ਨਹੀਂ ਰਿਹਾ ਕਿ ਮੈਂ ਨਵਾਂਸ਼ਹਿਰ 'ਚ ਹਾਂ, ਇਉਂ ਲੱਗਦਾ ਚੰਡੀਗੜ੍ਹ ਆਏ ਹੋਏ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਤੁਸੀਂ ਬਹੁਤ ਅੱਛੇ ਡਿਜ਼ਾਈਨ ਰੱਖੇ ਆ, ਤੁਹਾਡੀ ਮਿਹਨਤ ਹੈ, ਮਿਹਨਤ ਬੋਲ ਰਹੀ ਹੈ ਔਰ ਡੱਬਾ ਵੀ ਆਪਣੇ ਆਪ ਬੋਲੇਗਾ।
ਬਿਲਕੁਲ ਭਾਜੀ,
ਹੋਰ ਕੁਝ ਤੁਸੀਂ ਦਿਖਾਉਣਾ ਚਾਹੋ?
ਜ਼ਰੂਰ ਭਾਜੀ। ਇਹ ਵੈਲਵਟ ਦੇ ਵਿੱਚ ਸਾਡੇ ਕੋਲ ਬਹੁਤ ਸੋਹਣੇ ਲੱਗੇ ਹੋਏ ਆ।
ਓ ਸ਼ਾਨਦਾਰ, ਸ਼ਾਨਦਾਰ।
ਲੇਡੀਜ਼ ਨੂੰ ਹੁੰਦਾ ਕਿ ਅਸੀਂ ਵੈਲਵਟ ਦੇ ਡੱਬੇ, ਸੂਟ ਵੀ ਵੈਲਵਟ ਦੇ ਪਾਣੇ ਤੇ ਡੱਬੇ ਵੀ ਮੈਚਿੰਗ ਕਲਰ ਦੇ ਪਾਣੇ ਆ।
ਹਾਂ, ਸਵੀਟੂ ਸਵੀਟੂ ਜਿਹਾ ਚਾਹੀਦਾ, ਫੈਂਟੈਸਟਿਕ ਜਿਹਾ, ਲਵਲੀ ਜਿਹਾ।
ਹਾਂਜੀ ਭਾਜੀ। ਲਓ ਭਾਜੀ, ਇੱਕ ਆ ਛੋਟਾ ਸਾਈਜ਼ ਆ ਜਾਂਦਾ ਭਾਜੀ।
ਓ ਵਾਓ, ਆਹ ਤਾਂ ਸੱਚੀ ਜੁਐਲਰੀ ਬਾਕਸ ਹੀ ਲੱਗ ਰਿਹਾ।
ਆ ਲਓ ਭਾਜੀ,
ਵਾਓ,
ਸਭ ਤੋਂ ਵਧੀਆ ਡੱਬਾ ਜੀ, ਮਹਾਰਾਜਾ ਸਟਾਈਲ ਭਾਜੀ।
ਮਹਾਰਾਜਾ ਸਟਾਈਲ।
ਇਹਦੇ ਵਿੱਚ ਤੁਸੀਂ sweets ਪਾ ਸਕਦੇ ਹੋ। ਪਲਾਸਟਿਕ ਡੱਬੀ ਹੈ ਭਾਜੀ ਵਿੱਚ ਲੱਗੀ ਹੋਈ, ਨੀਚੇ ਕੱਪੜਾ ਕੱਪੜਾ ਵੀ ਲਾਇਆ ਜੀ।
ਹੂੰ ਹੂੰ ਅੱਛਾ, ਮੈਂ ਨਾਲ ਦੇ ਨਾਲ ਕੱਪੜਾ ਦੇਖਣਾ ਚਾਹੁੰਦਾ, ਇਹ ਤਾਂ ਮਲਮਲ ਦਾ ਲੱਗਦਾ।
ਹਾਂਜੀ, ਦੋ ਜਾਰ ਆ ਜੀ, ਜਾਰ ਤੇ ਵੀ ਤੁਹਾਡਾ ਨਾਮ ਪ੍ਰਿੰਟ ਹੋ ਜਾਏਗਾ।
ਹੂੰ Very nice, ਸਾਰਾ ਕੁਝ ਕਸਟਮਾਈਜ਼।
ਹਾਂਜੀ ਭਾਜੀ, ਸਾਰਾ ਵੈਲਵਟ ਦਾ ਬਾਕਸ। ਹਾਂਜੀ, ਸਾਰਾ ਵੈਲਵਟ ਦਾ ਬਾਕਸ ਭਾਜੀ।
ਮੈਨੂੰ ਵੀ ਦੇਖ ਲਓ ਵੈਲਵਟ ਨੂੰ, ਕੀ ਬਾਤ, ਪਿਓਰ।
ਹਾਂ ਹਾਂ ਭਾਜੀ।
ਔਰ ਇਹ ਲੱਗ ਰਿਹਾ ਜੁਐਲਰੀ ਬਾਕਸ।
ਹਾਂਜੀ ਭਾਜੀ।
ਥੱਲੇ ਇੱਕ ਕਨਸੈਪਟ ਮੈਨੂੰ ਹੋਰ ਬੜਾ ਅੱਛਾ ਲੱਗਿਆ, ਦੱਦਾ ਐੜਾ, ਕੀ ਬਾਤ ਹੈ।
ਆ ਭਾਜੀ ਇਹਦੇ ਨੀਚੇ। ਹਾਂਜੀ, ਇਹ ਪੰਜਾਬੀ ਦੇ ਵਿੱਚ ਬਣਿਆ ਹੈ ਭਾਜੀ।
ਦੇਖੋ, ਜਿਹੜੇ ਪੰਜਾਬੀ ਨੂੰ ਪਿਆਰ ਕਰਦੇ ਆ, ਉਹ ਚਾਹੁੰਦੇ ਆ ਕਿ ਕਸਟਮਾਈਜ਼ ਪੰਜਾਬੀ ਚ ਕਰਾਉਣਾ, ਤਾਂ ਦੱਦਾ ਐੜਾ
ਬਿਲਕੁਲ ਭਾਜੀ। ਭਾਜੀ, ਪੰਜਾਬ 'ਚ ਰਹਿ ਕੇ ਜੇ ਅਸੀਂ ਪੰਜਾਬੀ ਨੂੰ ਨਹੀਂ ਪਿਆਰ ਕੀਤਾ ਤੇ ਫਿਰ ਫਾਇਦਾ ਕੀ ਸਾਡਾ ਪੰਜਾਬ 'ਚ ਰਹਿਣ ਦਾ?
ਵੈਸੇ ਚਾਹੀਦਾ ਹੀ ਹੈ ਕਿ ਕਾਰਡ ਪੰਜਾਬੀ ਛਪਣ।
ਬਿਲਕੁਲ ਭਾਜੀ। ਭਾਜੀ, ਅਮਰੀਕਾ ਕੈਨੇਡਾ ਅਸੀਂ ਬਹੁਤ ਪੰਜਾਬੀ ਦੇ ਵਿੱਚ ਭੇਜਦੇ ਹਾਂ, ਕੋਰੀਅਰ ਡਿਲੀਵਰ ਕਰਾਉਂਦੇ ਹਾਂ।
ਅੱਜ ਵੀ ਤੁਹਾਡੀ ਡਿਲੀਵਰੀ ਚੰਡੀਗੜ੍ਹ ਜਾ ਰਹੀ ਹੈ, ਹਰਿਆਣਾ ਵੀ ਇੱਕ ਜਾਰੀ ਮੇਰੇ ਖਿਆਲ।
ਹਾਂਜੀ, ਚੰਡੀਗੜ੍ਹ ਜਾ ਰਹੀ ਭਾਜੀ, ਬਾਹਰ ਸਮਾਨ ਹਰਿਆਣਾ ਵੀ ਜਾ ਰਹੀ ਭਾਜੀ।
ਹੂੰ ਇੱਕ ਸਵਾਲ ਮੈਂ ਲੈਣਾ ਚਾਹੁੰਦਾ, ਕਈ ਭੈਣ ਭਰਾ ਨਾ ਅੱਜ ਕੱਲ੍ਹ ਬੜੇ ਕੌਨਸ਼ੀਅਸ ਹੋ ਜਾਂਦੇ ਕਿ ਯਾਰ ਆਪਾਂ ਆਨਲਾਈਨ ਡੱਬੇ ਦੇਖ ਰਹੇ ਹਾਂ, ਹਾਲਾਂਕਿ ਆਨਲਾਈਨ ਮਹਿੰਗੇ ਪੈ ਜਾਂਦੇ ਆ, ਪਰ ਜੇ ਉਹ ਡਿਜ਼ਾਈਨ ਤੁਹਾਡੇ ਤੋਂ ਕਸਟਮਾਈਜ਼ ਕਰਾਉਣਾ ਚਾਹਣ ਤਾਂ ਹੋ ਜਾਏਗਾ?
ਹਾਂਜੀ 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 ਹੰਡਰਡ ਪਰਸੈਂਟ ਹੋ ਜਾਏਗਾ ਜੀ। ਬਸ ਥੋੜ੍ਹਾ ਟਾਈਮ ਲੈ ਕੇ ਚੱਲਣਾ ਪੈਂਦਾ ਜੀ, ਕਿਉਂਕਿ ਜਿਹੜੇ ਕਸਟਮਾਈਜ਼ ਤੁਸੀਂ ਕਰਾਉਂਦੇ ਆ ਉਹਨੂੰ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਲੱਗ ਜਾਂਦਾ ਜੀ।
ਹੂੰ ਹੂੰ ਅੱਛਾ, ਕਸਟਮਾਈਜ਼ ਨੂੰ ਦਸ ਤੋਂ ਪੰਦਰਾਂ ਦਿਨ,
ਹਾਂਜੀ, ਜੇ ਵਧੀਆ ਕੰਮ ਕਰਾਉਣਾ ਭਾਜੀ, ਤਸੱਲੀ ਬਖਸ਼।
ਤਸੱਲੀ ਬਖਸ਼, ਤਜਰਬਾ ਤੁਹਾਡਾ ਬੋਲੇਗਾ, ਕੰਮ ਤਸੱਲੀ ਬਖਸ਼ ਹੋਵੇਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਭਾਜੀ।
ਅੱਛਾ, ਆਹ ਮੁੱਛਾਂ ਵੀ ਤੁਹਾਨੂੰ ਫਿਰ ਕਿਸੇ ਨੇ ਗਿਫਟ ਕੀਤੀਆਂ?
ਹਾਂਜੀ ਸਰ, ਕਸਟਮਰ ਆਪਣੇ ਗਿਫਟ ਕਰਕੇ ਗਏ ਨੇ।
ਓ ਵਾਓ ਵਾਓ, ਵੈਰੀ ਨਾਈਸ।
ਹਾਂਜੀ ਹਾਂਜੀ ਭਾਜੀ,
ਦੇਖੋ, ਸਾਡੇ ਭਰਾ ਦਾ ਸੁਭਾਅ ਬਹੁਤ ਅੱਛਾ ਹੈ। ਤੁਸੀਂ ਆਓਗੇ, ਨਿਸ਼ਚਿਤ ਹੋ ਕੇ ਇੱਥੇ ਆਓ ਔਰ ਬੇਫਿਕਰ ਹੋ ਕੇ ਜਾਓ।
ਬਿਲਕੁਲ ਜੀ,
ਜੋ ਇਹਨਾਂ ਨੇ ਕਹਿਤਾ ਉਹ ਗੱਲ ਦੀ ਕਮਿਟਮੈਂਟ ਤੇ ਪੂਰਾ ਖਰਾ ਉਤਰਦੇ। ਸਲਮਾਨ ਖਾਨ ਤੇ ਫੈਨ ਹੈ ਨਾ?
ਬਿਲਕੁਲ।
ਠੀਕ ਆ ਭਾਜੀ, ਆਓ ਆਓ ਭਾਜੀ, ਤੁਹਾਨੂੰ ਸਾਹਾ ਚਿੱਠੀਆਂ ਵੀ ਦਿਖਾਈਏ ਸਾਡੇ।
ਚਲੋ ਅੱਗੇ ਕੀ ਦਿਖਾਓਗੇ? ਤਾਂ ਹੁਣ ਅਸੀਂ ਸਾਹਾ ਚਿੱਠੀ ਵਾਲੇ ਸੈਗਮੈਂਟ ਵਿੱਚ ਆ ਗਏ ਹਾਂ, ਖੁਸ਼ਬੂਆਂ ਬਹੁਤ ਆ ਰਹੀਆਂ ਜੀ ਸਰ,
ਹਾਂਜੀ ਭਾਜੀ। ਭਾਜੀ ਆਹ ਦੇਖੋ, ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਸਾਹਾ ਚਿੱਠੀ। ਬਹੁਤ ਪਿਆਰੇ ਪਿਆਰੇ ਡੱਬੇ ਆ ਸਾਡੇ ਕੋਲ ਵਿਦ ਮਿਊਜ਼ਿਕ ਦੇ ਨਾਲ,
ਧਿਆਨ ਨਾਲ ਸੁਣਿਓ। ਆਏ ਹਾਏ ਹਾਏ ਹਾਏ
ਸਾਹਾ ਚਿੱਠੀ ਦੇ ਨਾਲ।
ਹਾਏ, ਕਿਆ ਬਾਤ ਹੈ। ਮਾਡਰਨ ਲੁੱਕ, ਟ੍ਰੈਡੀਸ਼ਨ ਚਾਮ, ਟ੍ਰੈਡੀਸ਼ਨ ਨੂੰ ਨਹੀਂ ਭੁੱਲਣਾ।
ਹਾਂਜੀ ਭਾਜੀ, ਬਿਲਕੁਲ ਭਾਜੀ।
ਔਰ ਇਹ ਡੱਬੇ ਨੂੰ ਕੌਣ ਸੁੱਟ ਦੂਗਾ ਫਿਰ? ਔਰ ਜਿਹਦੇ ਕੋਲ ਜਾਊਗਾ ਉਹ ਵੀ ਕਹੂਗਾ
ਨਹੀਂ ਭਾਜੀ, ਇਹ ਤਾਂ ਲਾਈਫ ਟਾਈਮ। ਔਰ ਭਾਜੀ ਇਹਨੂੰ ਅਸੀਂ ਕਸਟਮਾਈਜ਼ ਵੀ ਕਰਾ ਸਕਦੇ ਹਾਂ, ਇਹਦੇ ਵਿੱਚ ਆਪਾਂ ਫੋਟੋ ਵੀ ਲਵਾ ਸਕਦੇ ਹਾਂ ਆਪਣੀ ਯਾਦਗਿਰੀ ਲਈ, ਕਿ ਸਾਹ ਚਿੱਠੀ ਇੱਕ ਬਹੁਤ ਵੱਡੀ ਹੁੰਦੀ ਭਾਜੀ, ਇਹ ਵਿਆਂਦੜ ਵਾਸਤੇ ਤਾਂ ਬਹੁਤ, ਹਾਂਜੀ, ਮੁਬਾਰਕ ਚੀਜ਼ ਆ ਭਾਜੀ।
ਠੀਕ ਹੈ ਜੀ। ਹੂੰ ਹਾਂ, ਬਹੁਤ ਮੁਬਾਰਕ ਚੀਜ਼ ਹੈ। ਹੂੰ ਬਹੁਤ ਖੂਬਸੂਰਤ, ਬਹੁਤ ਜੀ।
ਇਹਦੇ ਵਿੱਚ ਆਪਾਂ ਕਸਟਮਾਈਜ਼ ਫੋਟੋ ਵੀ ਕਰਾ ਸਕਦੇ ਹਾਂ ਆਪਣੀ। ਬਾਕੀ ਸਾਡੇ ਕੋਲ ਬਹੁਤ ਵੈਰਾਈਟੀ ਪਈ ਸਾਹਾ ਚਿੱਠੀ ਦੇ ਵਿੱਚ ਭਾਜੀ।
ਹੂੰ ਅੱਛਾ, ਮਹਾਰਾਜਾ ਸਟਾਈਲ ਵੀ ਸਾਹ ਚਿੱਠੀ ਹੈ।
ਹਾਂਜੀ, ਇੱਧਰ ਵੀ ਭਾਜੀ ਦੇਖੋ, ਆਹ ਡੋਲੀਆਂ ਡੋਲੀਜ਼ ਹੈਗੀਆਂ, ਇਹਦੇ ਵਿੱਚ ਵੀ ਵਿਦ ਮਿਊਜ਼ਿਕ ਹੈਗਾ ਵਾ।
ਹੂੰ
ਆਹ ਹਿੰਦੀ ਵਿੱਚ ਵੀ ਮਿਲ ਜੂ ਆਪਾਂ ਕੋਲ, ਪੰਜਾਬੀ 'ਚ ਵੀ ਮਿਲ ਜੂਗਾ ਲਗਨ ਪੱਤਰਿਕਾ ਵਗੈਰਾ।
ਹੂੰ ਅੱਛਾ, ਹਿੰਦੀ ਚ ਵੀ, ਠੀਕ ਹੈ ਜੀ।
ਹਾਂਜੀ, ਫਰਮਾਨ ਕਿਸੇ ਨੇ ਲੈਣੇ ਹੁੰਦੇ ਜੀ, ਉਹ ਵੀ ਮਿਲ ਜੂਗੇ ਆਪਣੇ ਕੋਲ।
ਹੂੰ ਬਹੁਤ ਸੋਹਣਾ ਜੀ, ਬਹੁਤ ਸ਼ਾਨਦਾਰ, ਬਹੁਤ ਉਮਦਾ, ਜਿਵੇਂ ਅਮਿਤਾਭ ਬੱਚਨ ਕਹਿੰਦਾ ਅਦਭੁਤ, ਅਦਭੁਤ ਹੈ ਜੀ।
ਹਾਂਜੀ, ਅਦਭੁਤ, ਬਿਲਕੁਲ ਜੀ।
ਆਹ ਤਾਂ ਮੈਨੂੰ ਇੰਨੀ ਪਸੰਦ ਆਈ ਹੈ ਨਾ ਕਿ ਕਿਆ ਬਾਤ ਹੈ। ਇਹ ਤਾਂ ਸ਼ਗਨਾਂ ਵਾਲੇ ਘਰ ਡੱਬਾ ਜਾਣਾ ਹੀ ਚਾਹੀਦਾ ਸਾਹਾ ਚਿੱਠੀ ਵਾਲਾ, ਬਹੁਤ ਖਾਸ ਹੈ ਜੀ।
ਹਾਂ, ਇਹ ਵੀ ਸਾਹ ਚਿੱਠੀ ਦੀ ਹੈ ਇਹਦੀ ਟਰੇ ਜੀ।
ਹੂੰ ਪੁਰਾਣੇ ਦਿਨ ਯਾਦ ਆ ਗਏ ਜਦੋਂ ਅਸੀਂ ਦੂਰਦਰਸ਼ਨ ਤੇ ਦੇਖਦੇ ਹੁੰਦੇ ਸੀ ਮਹਾਰਾਜਿਆਂ ਦੇ ਟਾਈਮ ਤੇ, ਉਹ ਐ ਸਾਹਾ ਚਿੱਠੀ ਪੜ੍ਹਦੇ ਸੀ ਜੀ।
ਬਿਲਕੁਲ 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 ਜੀ। ਹਾਂਜੀ, ਉਹੀ ਹੈ ਜੀ ਇਹਦੇ ਵਿੱਚ।
ਕਿਆ ਬਾਤ ਹੈ ਸਰ। ਸਰ ਆਹ ਡੱਬਾ ਬਹੁਤ ਲੈਵਿਸ਼ਿੰਗ ਲੱਗ ਰਿਹਾ ਜੀ, ਇਹ ਦਿਖਾ ਦਿਓ।
ਸਰ ਇਹ ਡੱਬਾ ਬਿਲਕੁਲ ਰਾਇਲ, ਇਹ ਤਾਂ ਮੰਤਰੀਆਂ ਵਾਲਾ ਡੱਬਾ ਜੀ।
ਇਹ ਤਾਂ ਮੇਕਅਪ ਕਿੱਟ ਲੱਗ ਰਹੀ ਮੈਨੂੰ। ਓ ਮਾਈ ਗॉड।
ਆਹ ਲਓ ਜੀ, ਇਹਦੇ ਵਿੱਚ sweets ਆ ਜਾਂਦੀ ਹੈ ਜੀ, ਨੀਚੇ ਦੋ ਜਾਰ ਆ ਗਏ ਜੀ।
ਹੂੰ ਹੂੰ
ਇਹਦੇ ਵਿੱਚ ਵੀ ਤੁਸੀਂ ਡਰਾਈ ਫਰੂਟ ਪਾ ਸਕਦੇ, ਦੇਖੋ ਬਾਅਦ ਚ ਯੂਜ਼ ਹੋਣ ਵਾਲੀਆਂ ਡੱਬੀਆਂ ਜੀ, ਸਾਰਾ ਕੁਝ ਬਹੁਤ ਹੀ ਪਿਆਰਾ ਬਾਕਸ।
ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ। ਤਸਵੀਰ ਵੀ ਆ ਗਈ
ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਆਪਣੀ ਫੋਟੋ ਵੀ ਲਗਵਾ ਸਕਦੇ ਹੋ ਜੀ।
ਆਪਣੇ ਹਿਸਾਬ ਨਾਲ ਜਿਵੇਂ ਤੁਸੀਂ ਚਾਹੁੰਦੇ ਹੋ।
ਹਾਂਜੀ ਬਿਲਕੁਲ ਜੀ।
ਔਰ ਮੇਰਾ ਖਿਆਲ ਬਾਅਦ ਚ ਫਿਰ ਇਹਨੂੰ ਹੂੰ ਹੂੰ ਮੈਂ ਕਹਿੰਦਾ ਬਾਅਦ ਚ ਭੈਣਾਂ ਇਹਨੂੰ ਆਪਣਾ ਮੇਕਅਪ ਕਿੱਟ ਵੀ ਬਣਾ ਸਕਦੀਆਂ।
ਔਰ ਡੱਬੇ ਦੀ ਤੁਸੀਂ ਲੁੱਕ ਦੇਖ ਲਓ ਪਹਿਲਾਂ ਜੀ। ਲਓ ਜੀ ਸੂਰੀ ਸਾਹਿਬ, ਤੁਸੀਂ ਦੇਖੋ। ਹੰਡਰਡ ਪਰਸੈਂਟ ਜੀ, ਇਹ ਤੋਂ ਵਧੀਆ ਕਿੱਟ ਕੋਈ ਮਿਲਣੀ ਨਹੀਂ ਉਹਨਾਂ ਨੂੰ।
ਸੋਲਿਡ ਹੈ, ਸੋਲਿਡ ਜੀ।
ਹਾਂਜੀ।
ਸਰ ਆਪਾਂ ਨਾਲ ਦੀ ਨਾਲ ਟਰੇਸ ਵੀ ਦਿਖਾ ਦਈਏ।
ਹਾਂ ਸਰ, ਸਾਰੀਆਂ ਸ਼ਗਨ ਦੀ ਟਰੇਜ਼, ਇਹਦੇ ਵਿੱਚ ਤੁਸੀਂ ਡਰਾਈ ਫਰੂਟ ਪਵਾ ਸਕਦੇ ਆ, ਕਨਫੈਕਸ਼ਨਰੀ ਪੈਕ ਕਰਵਾ ਸਕਦੇ ਆ, ਸੂਟ ਪੈਕਿੰਗ ਕਰਾ ਸਕਦੇ ਆ।
ਹੂੰ ਹੂੰ
ਸਾਡੇ ਕੋਲ ਫਰੂਟ ਦੀਆਂ ਬਾਸਕਟਸ ਹੈਗੀਆਂ, ਫਰੂਟ ਪੈਕ ਕਰਾ ਸਕਦੇ ਆ ਜੀ।
ਹੂੰ
ਬਹੁਤ ਸੋਹਣੀਆਂ ਸੋਹਣੀਆਂ ਬਾਸਕਟਸ ਰੱਖੀਆਂ ਆ।
ਬਹੁਤ ਸੋਹਣੀ ਇੱਧਰ ਵੀ ਆਪਾਂ ਦਿਖਾ ਦਈਏ ਜੀ। ਔਰ ਬਹੁਤ ਲਾਜਵਾਬ ਹੈ, ਬਹੁਤ ਸ਼ਾਨਦਾਰ ਹੈ, ਲੇਕਿਨ ਪ੍ਰਾਈਸ ਬਹੁਤ ਨੋਮੀਨਲ ਹੈ, ਕਹਿੰਦੇ ਬਹੁਤ ਅਫੋਰਡੇਬਲ।
ਪ੍ਰਾਈਸ ਬਿਲਕੁਲ ਜੈਨੂਅਨ ਜੀ, ਬਿਲਕੁਲ ਜੈਨੂਅਨ ਪ੍ਰਾਈਸ ਨਹੀਂ ਪਤਾ
ਹੂੰ ਤੁਸੀਂ ਲੁਧਿਆਣਾ ਵੀ ਚਲੇ ਜਾਓਗੇ, ਇਸ ਤੋਂ ਸਸਤਾ ਨਹੀਂ ਮਿਲੇਗਾ।
ਭਾਜੀ, ਅਸੀਂ ਪ੍ਰਾਈਸ ਸਹੀ ਰੇਟ ਦੇਵਾਂਗੇ, ਕਸਟਮਰ ਸਾਡੇ ਕੋਲ ਆਪ ਹੀ ਚੱਲ ਕੇ ਆਏਗਾ।
ਹੂੰ ਹੂੰ ਆਤੂ ਜਿਹੜੀਆਂ ਬਾਸਕਟ ਹੈ, ਤੁਸੀਂ ਕਲਰਸ ਦੇਖੋ ਕਿੰਨੇ ਅੱਛੇ ਔਰ ਕਿੰਨੇ ਅੱਛੇ ਤਰੀਕੇ ਨਾਲ ਬਣਾਇਆ ਗਿਆ। ਤੁਸੀਂ ਮੇਰਾ ਖਿਆਲ ਲੁਧਿਆਣਾ, ਚੰਡੀਗੜ੍ਹ ਕਿਸੇ ਫੈਕਟਰੀ 'ਚ ਵੀ ਚਲੇ ਜਾਓਗੇ, Nawanshahr ਵਾਲਿਓ ਤੁਹਾਨੂੰ ਆਹ ਰੇਟ ਨਹੀਂ ਮਿਲਣਾ, ਉਹ ਰੇਟ ਨਹੀਂ ਮਿਲਣਾ ਜਿਹੜਾ ਹਿਤੇਸ਼ ਭਰਾ ਤੁਹਾਨੂੰ ਦੇ ਰਿਹਾ।
ਬਿਲਕੁਲ ਬਿਲਕੁਲ ਜੈਨੂਅਨ ਰੇਟ ਮਿਲੂਗਾ ਭਾਜੀ, ਪੂਰੀ ਸੇਵਾ ਕਰਕੇ ਭੇਜਾਂਗੇ ਤੁਹਾਡੀ, ਬਿਲਕੁਲ ਖੁਸ਼ ਹੋ ਕੇ ਐਨ ਤੁਸੀਂ
ਹੂੰ ਹੂੰ ਖੁਸ਼ ਹੋ ਕੇ।
ਹੂੰ
ਪਹਿਲੀ ਵਾਰ ਮੀਟਿੰਗ ਸਾਡੇ ਨਾਲ ਕਰੋਗੇ, ਅਗਲੀ ਵਾਰ ਤੁਸੀਂ ਫੋਨ ਤੇ ਆਰਡਰ ਸਾਨੂੰ ਲਿਖਾਓਗੇ ਕਿ ਆਰ ਕੇ ਭਾਜੀ ਘਰ ਦੇ ਵਿਆਹ ਆ ਗਿਆ ਭਰਾ ਦਾ।
ਹਾਂ, ਅੱਛਾ, ਇਹ ਤੁਹਾਡਾ ਤਜਰਬਾ ਬੋਲਦਾ।
ਹਾਂਜੀ ਹਾਂ ਬਿਲਕੁਲ ਭਾਜੀ।
ਪਰ ਨਾਲ ਦੀ ਨਾਲ ਮੇਰਾ ਇੱਕ ਸਵਾਲ ਹੈ, ਜਿਹੜੇ ਬਹੁਤ ਸਾਲਾਂ ਤੋਂ ਆ ਰਹੇ ਆਰ ਕੇ ਵਾਲਿਆਂ ਦੇ, ਜਿਹੜੇ ਹੁਣ ਪਰਿਵਾਰਕ ਮੈਂਬਰ ਬਣ ਚੁੱਕੇ ਆ, ਉਹਨਾਂ ਲਈ ਕੀ ਆਫਰ ਹੈ, ਤੇ ਜਿਹੜੇ ਪਹਿਲੀ ਵਾਰ ਆ ਰਹੇ ਆ ਉਹਨਾਂ ਲਈ ਕੀ ਆਫਰ?
ਹਾਂਜੀ ਭਾਜੀ। ਹਾਂਜੀ ਹਾਂਜੀ ਬਿਲਕੁਲ ਭਾਜੀ। ਭਾਜੀ ਉਹਨਾਂ ਲਈ ਆਫਰ ਤਾਂ ਦੇਈਦੀ ਨਹੀਂ ਅਸੀਂ, ਉਹਨਾਂ ਨੂੰ ਪਹਿਲੇ ਪਤਾ ਵਾ ਆਰ ਕੇ ਕਦੇ ਵੱਧ ਰੇਟ ਨਹੀਂ ਲਾਉਂਦਾ।
ਹੂੰ ਹਾਂ, ਆਰ ਕੇ ਸਾਡਾ ਆਪਣਾ ਆ, ਆਰ ਕੇ ਆਪਣਾ।
ਹਾਂ ਬਿਲਕੁਲ ਭਾਜੀ।
ਜਿਵੇਂ ਮੁੰਬਈ 'ਚ ਕਪੂਰ ਬਹੁਤ ਫੇਵਰਟ ਹੈ ਨਾ ਸਾਰਿਆਂ ਦੇ, ਐਦਾਂ ਨਵੇਂ ਸ਼ਹਿਰ 'ਚ ਆਰ ਕੇ ਵਾਲੇ ਫੇਵਰਟ।
ਹਾਂ ਬਿਲਕੁਲ ਜੀ, ਬਿਲਕੁਲ ਭਾਜੀ।
ਜਿਹੜੇ ਪਹਿਲੀ ਵਾਰ ਆ ਰਹੇ ਆ ਉਹਨਾਂ ਨੂੰ ਖੁਸ਼ ਕਰਕੇ।
ਭਾਜੀ ਆਪਾਂ ਸਾਰਿਆਂ ਦਾ ਮਾਣ ਤਾਨ ਖੁਸ਼ ਕਰਕੇ ਭੇਜੀਦਾ ਜੀ, ਐਨ ਕੋਈ ਕਮੀ ਨਹੀਂ ਛੱਡੀ ਦੀ ਕਿਸੇ ਚੀਜ਼ 'ਚ ਵੀ, ਨਾ ਮਿਠਾਈ ਦੇ ਵਿੱਚ, ਨਾ ਸੇਵਾ ਪਾਣੀ 'ਚ, ਨਾ ਆਓ ਭਗਤ 'ਚ, ਨਾ ਰੇਟ 'ਚ।
ਹੂੰ ਹਾਂ ਹੂੰ
ਅਸੀਂ ਕਿਸੇ ਕਸਟਮਰ ਕੋਲ ਕੋਈ ਰੇਟ ਫਾਲਤੂ ਨਹੀਂ ਲਈਦਾ ਜੀ।
ਚਾਹ ਪਿਲਾ ਕੇ ਕਾਇਮ ਕਰਕੇ ਤੋਰਦੇ ਆ।
ਹਾਂ, ਚਾਹ ਕਾਇਮ ਕਰਕੇ ਤੋਰਾਂਗੇ ਭਾਜੀ।
ਚਲੋ ਆਪਾਂ ਇੱਕ ਵਾਰੀ ਡੱਬੇ ਹੁਣ ਭਰੇ ਵੀ ਦੇਖ ਲਈਏ।
ਆ ਜਾਓ ਭਾਜੀ, ਆ ਜਾਓ।
ਸਾਥੀਓ, ਆਪਾਂ ਵੈਡਿੰਗ ਬਾਕਸਸ ਦੇਖ ਲਏ ਸਾਰੇ, ਬਹੁਤ ਸ਼ਾਨਦਾਰ ਆ। ਆਪਾਂ ਸਾਹਾ ਚਿੱਠੀ ਵਾਲਾ ਸੈਕਸ਼ਨ ਵੀ ਦੇਖ ਲਿਆ, ਭਾਜੀ ਵਾਲਾ ਸੈਕਸ਼ਨ ਵੀ ਦੇਖ ਲਿਆ। ਹੁਣ ਦੇਖਾਂਗੇ ਕਿ ਜਿਹੜੇ ਵੈਡਿੰਗ ਬਾਕਸਸ ਆ, ਇਹ ਮਠਿਆਈ ਨਾਲ ਭਰੇ ਹੋਏ ਕਿੰਨੇ ਖੂਬਸੂਰਤ ਲੱਗਦੇ, ਉਹਨਾਂ ਦੀ ਖੂਬਸੂਰਤੀ ਕਿੰਨੀ ਐਨਹੈਂਸ ਹੁੰਦੀ ਆ। ਹਿਤੇਸ਼ ਜੀ, ਪਹਿਲਾਂ ਆਪਾਂ ਨੂੰ ਦੋ ਸੌ ਵਾਲਾ ਡੱਬਾ ਦਿਖਾ ਦਿਓ।
ਭਾਜੀ ਦੋ ਸੌ ਦਾ ਕਿਹੜਾ, ਦੋ ਸੌ ਵੀਹ ਰੁਪਏ ਦਾ।
ਤੁਸੀਂ ਦੋ ਸੌ ਕਹਿ ਦਿੱਤਾ ਸੀਗਾ, ਦੇਖੋ ਕਮਿਟਮੈਂਟ ਤੇ ਆਪਾਂ ਸਲਮਾਨ ਖਾਨ ਵਾਂਗਰੋਂ ਸਹੀ ਰਹਿਣਾ, ਦਿਮਾਗ 'ਚ ਦੋ ਸੌ ਵੀ ਹਟਾ ਦਿਓ।
ਓਕੇ ਲਓ ਭਾਜੀ, ਲਓ ਜੀ, ਆਹ ਲਓ ਜੀ, ਆ ਗਿਆ ਦੋ ਸੌ ਰੁਪਏ ਦਾ ਡੱਬਾ ਆ ਗਿਆ ਜੀ।
ਦੋ ਸੌ ਦਾ
ਵਿੱਚੇ ਮਿਠਾਈ ਜੀ, ਵਿੱਚੇ ਕਾਰਡ ਤੇ ਵਿੱਚੇ ਹੀ ਬਾਕਸ, ਵਿੱਚੇ ਸਾਰਾ ਬਾਕਸ ਸਾਰਾ ਲੈਮੀਨੇਸ਼ਨ ਕਰਕੇ ਦੇਣਾ ਜੀ ਅਸੀਂ।
ਆ ਮੋਮੀਆਮਾ ਵੀ। ਹੂੰ ਦੇਖੋ ਕਿੰਨਾ ਖੂਬਸੂਰਤ ਡੱਬਾ ਹੈ ਔਰ ਅਨਬਲੀਵੇਬਲ ਪ੍ਰਾਈਸ ਦੇ ਉੱਤੇ ਹੈ ਔਰ ਅਨਫੋਰਗੇਟੇਬਲ ਮੂਮੈਂਟ ਲਈ ਹੈ ਜੀ।
ਔਰ ਇਹਨੂੰ ਭਾਜੀ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾ ਸਕਦੇ ਹੋ, ਕੋਈ ਵੀ ਫੋਟੋ, ਕੋਈ ਵੀ ਡਿਜ਼ਾਈਨ ਹਿੰਦੀ, ਪੰਜਾਬੀ, ਇੰਗਲਿਸ਼ 'ਚ ਤੁਸੀਂ ਲਗਵਾ ਸਕਦੇ ਹੋ।
ਹੂੰ ਇੱਕ ਮਿੰਟ, ਮੈਂ ਇਹਨੂੰ ਦੇਖਣਾ, ਮਠਿਆਈ ਦੀ ਖੁਸ਼ਬੂ ਆਪਾਂ ਲੈ ਲਈਏ।
ਕਿਆ ਬਾਤ ਹੈ ਭਾਜੀ।
ਆਹ, ਮਨ ਸਵਾਦ ਗੜੂੰਦ ਹੋ ਗਿਆ, ਦਿਲ ਕਰ ਰਿਹਾ ਖਾਣ ਨੂੰ, ਲੇਕਿਨ ਜਿੱਥੇ ਜਾਣਾ ਉੱਥੇ ਤੱਕ ਪਹੁੰਚ ਜਾਵੇ। ਬਹੁਤ ਸ਼ਾਨਦਾਰ ਹੈ।
ਠੀਕ ਹੈ ਜੀ, ਠੀਕ ਹੈ ਜੀ।
ਮਠਿਆਈ 'ਚ ਕੋਈ ਕਟੌਤੀ ਤਾਂ ਨਹੀਂ ਆਵੇਗੀ?
ਨਹੀਂ ਨਹੀਂ ਭਾਜੀ, ਬਿਲਕੁਲ ਨਹੀਂ, ਬਿਲਕੁਲ ਐਨ ਸਾਫ਼ ਸਫਾਈ ਨਾਲ ਨੀਟ ਐਂਡ ਕਲੀਨ ਤਰੀਕੇ ਨਾਲ ਬਣਦੀ ਆ।
ਪੂਰੀ ਸਾਫ ਸਫਾਈ ਹੋਵੇਗੀ, ਪੂਰੀ ਪਿਓਰ। ਹੂੰ ਹੂੰ
ਤੁਸੀਂ ਸਾਡੀ ਫੈਕਟਰੀ ਵੀ ਉੱਪਰ ਜਾ ਕੇ ਚੈੱਕ ਕਰ ਸਕਦੇ ਹੋ ਜਦੋਂ ਮਰਜ਼ੀ।
ਤਾਜ਼ੀ ਹੋਵੇਗੀ।
ਹਾਂਜੀ ਹਾਂਜੀ ਭਾਜੀ, ਬਿਲਕੁਲ ਫਰੈਸ਼।
ਠੀਕ ਹੈ ਜੀ। ਇਹ ਦੋ ਸੌ ਵਾਲਾ ਤਾਂ ਹੋ ਗਿਆ, ਉਹ ਜਿਹੜਾ ਤੁਸੀਂ ਤਿੰਨ ਸੌ ਤੀਹ ਚਾਲੀ ਦਾ ਕਹਿੰਦੇ, ਆਪਾਂ ਤਿੰਨ ਸੌ ਚ ਲੈਣਾ, ਉਹ ਵੀ ਦਿਖਾ ਦਿਓ।
ਹਾਂਜੀ ਭਾਜੀ, ਮੈਂ ਤੁਹਾਨੂੰ ਨਾ ਸਾਰੀ ਰੇਂਜ ਦਿਖਾ ਦਿੰਦਾ ਕਸਟਮਾਈਜ਼ ਵਾਲੀ ਨਾ ਰੇਂਜ।
ਆਹ ਤਿੰਨ ਸੌ,
ਤੁਸੀਂ ਆਪਣੇ ਹਿਸਾਬ ਨਾਲ ਅੰਦਰ ਕੋਈ ਵੀ ਕਸਟਮਾਈਜ਼ ਕਰਾ ਲਓ, ਸਾਡੀ ਮਿਠਾਈ ਦੇ ਰੇਟ ਦੇ ਅਕੋਰਡਿੰਗ ਉਸ ਹਿਸਾਬ ਨਾਲ ਤੁਹਾਨੂੰ ਰੇਟ ਲੱਗ ਜਾਏਗਾ ਜੀ।
ਹੂੰ ਆਹ ਤਿੰਨ ਸੌ ਦਾ ਕਹਿ ਰਹੇ ਤੁਸੀਂ।
ਹਾਂਜੀ, ਤਿੰਨ ਸੌ ਦਾ ਭਾਜੀ।
ਚਲੋ ਇਹਨੂੰ ਇੱਕ ਵਾਰੀ ਬਾਹਰੋਂ ਦਿਖਾ ਦਈਏ ਇਹਨੂੰ ਵੀ।
ਹਾਂਜੀ
ਡੱਬਾ ਬਹੁਤ ਸ਼ਾਨਦਾਰ ਹੈ, ਸ਼ੁਭ ਇੱਛਾਵਾਂ ਵਾਲਾ ਡੱਬਾ ਹੈ ਔਰ ਪੈਲਸ ਦਾ ਐਡਰੈਸ ਵੀ ਨਾਲ ਦੀ ਨਾਲ ਲਿਖਿਆ ਕਿ ਪਹੁੰਚਣਾ ਕਿੱਥੇ ਹੈ।
ਹਾਂਜੀ ਹਾਂ, ਉਹ ਤੁਸੀਂ ਜਿਹੜੀ ਚੀਜ਼ ਮਰਜ਼ੀ ਦੇ ਉੱਪਰ ਕਸਟਮਾਈਜ਼ ਕਰ ਲਓ, ਚਾਹੇ ਇੱਥੇ ਤੁਸੀਂ ਆਹ ਲੋਕੇਸ਼ਨ ਚੇਂਜ ਕਰਨੀ ਹੈ, ਕੋਈ ਡਰੈਸ ਕੁਛ ਵੀ ਪੰਜਾਬੀ 'ਚ, ਹਿੰਦੀ 'ਚ ਕੋਈ ਫੋਟੋ ਲਗਵਾਉਣਾ ਚਾਹੁੰਦੇ ਤੁਸੀਂ ਆਪਣੀ ਪਰਸਨਲਾਈਜ਼, ਕੁਛ ਵੀ ਕੁਛ ਵੀ ਲੱਗ ਜਾਏ।
ਹੂੰ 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 ਸਿਨਰੀ ਲਗਵਾਉਣਾ ਚਾਹੁੰਦੇ, ਤੁਹਾਨੂੰ ਕੋਈ ਲੱਗਦਾ ਕਿ ਵੈਡਿੰਗ ਡੈਸਟੀਨੇਸ਼ਨ ਜਿਹੜੀਆਂ ਅੱਜ ਕੱਲ੍ਹ ਹੁੰਦੀਆਂ ਡੈਸਟੀਨੇਸ਼ਨ ਵੈਡਿੰਗ, ਉਹ ਤਸਵੀਰ ਲਵਾਉਣਾ ਚਾਹੁੰਦੇ, ਉਹ ਵੀ ਲਵਾ ਲਓ।
ਹਾਂਜੀ ਬਿਲਕੁਲ ਭਾਜੀ। ਇੱਕ ਆਹ ਦੇਖੋ ਭਾਜੀ ਸਾਡੇ ਬਾਕਸ, ਤੁਸੀਂ ਅੰਦਰ ਮਿਠਾਈ ਜਿਹੜੀ ਮਰਜ਼ੀ ਕਸਟਮਾਈਜ਼ ਕਰਾ ਲਓ ਆਪਣੇ ਤਰੀਕੇ ਦੇ ਨਾਲ।
ਲਓ ਜੀ, ਹੂੰ ਠੀਕ ਹੈ ਜੀ। ਇਹਦਾ ਆਪਾਂ ਸਾਰੇ ਦਿਖਾ ਦਈਏ ਜੀ।
ਹਾਂਜੀ ਲਓ ਭਾਜੀ, ਆਹ ਭਾਜੀ ਭਾਜੀ ਦਾ ਸੈਂਪਲ ਆ ਗਿਆ ਜੀ।
ਬਹੁਤ ਸ਼ਾਨਦਾਰ ਹੈ, ਬਹੁਤ ਖੂਬਸੂਰਤ ਹੈ।
ਕਈ ਲੋਕ ਹੁੰਦੇ ਕਿ ਮਿਠਾਈ ਨਹੀਂ ਦੇਣੀ, ਅਸੀਂ ਭਾਜੀ ਦੇ ਨਾਲ ਹੀ ਕਾਰਡ ਦੇ ਕੇ ਕੰਮ ਸਾਰ ਦੇਣਾ।
ਹੂੰ
ਉਹਨਾਂ ਵਾਸਤੇ ਹੀ ਭਾਜੀ ਆਹ ਦੇਖੋ, ਕਾਰਡ ਇਨਕਲੂਡਿੰਗ ਵਿੱਚੇ ਭਾਜੀ ਸਾਰਾ ਕੁਛ ਪਾ ਕੇ ਦੇਵਾਂਗੇ।
ਔਰ ਭਾਜੀ ਸ਼ਾਨ ਭਾਜੀ ਜਿਹੜੀ ਆ ਸਵਾਦਿਸ਼ਟ ਹੋਵੇਗੀ, ਬਿਲਕੁਲ ਨਵੀਂ ਨਕੋਰ ਹੋਵੇਗੀ, ਉਹ ਗਾਰੰਟੀ ਤੁਹਾਡੀ।
latest ਭਾਜੀ ਭਾਜੀ ਸਾਰੀ। ਹਾਂਜੀ, ਬਿਲਕੁਲ ਗਰੰਟੀ ਸਾਡੀ, ਕੱਲੀ ਕੱਲੀ ਇੱਦਾਂ ਪੈਕਿੰਗ ਕਰਕੇ ਹੋਵੇਗਾ, ਬਾਹਰੋਂ ਵੀ ਬਾਕਸ ਸਾਰਾ ਲੈਮੀਨੇਸ਼ਨ ਕਰਕੇ ਦੇਵਾਂਗੇ।
ਹੂੰ ਦੇਖੋ, ਕਿਹਾ ਜਾਂਦਾ commitment is a foundation of accomplishment, ਤਾਂ ਕਮਿਟਮੈਂਟ ਪੂਰੀ ਹੋਣੀ ਚਾਹੀਦੀ ਆ
ਹਾਂਜੀ ਬਿਲਕੁਲ ਭਾਜੀ, ਪੂਰੀ ਹੋ ਗਈ ਭਾਜੀ। ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਆ ਭਾਜੀ ਭਾਜੀ ਦੇ ਵਿੱਚ। ਹੁਣ ਅਸੀਂ ਕਾ ਡੋਲੂ ਦੀ ਭਾਜੀ ਪੈਕਿੰਗ ਕਰਦੇ ਭਾਜੀ, ਬਹੁਤ ਵਧੀਆ ਡੋਲੂ ਦੀ ਪੈਕਿੰਗ ਆ ਭਾਜੀ।
ਜੀ। ਓਹ ਫਿਰ ਵਿਆਹ 'ਚ ਕਹਿ ਸਕਦੇ ਡੋਲੂ ਤਾਂ ਨਾਲ ਲੈ ਜਿਓ।
ਯੈਸ ਸਰ, ਆਹ ਦੇਖੋ ਕੱਲੇ ਕੱਲੇ ਪੈਕਟ ਦਾ ਲਿਫਾਫੇ ਅਸੀਂ ਭਾਜੀ ਦੇ ਪੈਕ ਕਰਕੇ ਰੱਖੇ ਹੋਏ ਆ।
ਓਏ ਹੋਏ ਹੋਏ, ਹੂੰ
ਜਾਣੀ ਕਿ ਅਗਲਾ ਕੋਈ ਚੀਜ਼ ਹੱਥ 'ਚ ਫੜੀ ਹੋਈ ਤਾਂ ਪ੍ਰੈਜੈਂਟੇਸ਼ਨ ਹੀ ਭਾਜੀ ਮਸਟ ਹੈਗੀ ਆ। ਜੇ ਤੁਹਾਡੀ ਅੱਖਾਂ ਨੂੰ ਚੀਜ਼ ਸੋਹਣੀ ਲੱਗੂਗੀ, ਖਾਓਗੇ ਤੁਸੀਂ ਤਾਂ ਹੀ ਭਾਜੀ।
ਬਹੁਤ ਸੋਹਣਾ, ਆਈ ਕੈਚੀ ਆ ਜੀ।
ਹਾਂਜੀ ਹਾਂਜੀ
ਔਰ ਜਦੋਂ ਤੁਸੀਂ ਵਿਆਹ ਵਾਲੇ ਦਿਨ ਉੱਥੇ ਕੋਈ ਜਿੱਦਾਂ ਸਟਾਲ ਲੱਗਾ, ਜਿਹੜੇ ਗੈਸਟ ਨੇ ਜਾਣਾ, ਤੁਸੀਂ ਉਹਨਾਂ ਨੂੰ ਕਹਿੰਦੇ ਕਿ ਭਾਜੀ ਲੈ ਕੇ ਜਾਇਓ ਜੀ, ਤਾਂ ਅਗਲਾ ਇੱਕ ਵਾਰੀ ਕਹੂਗਾ ਕਿ ਯਾਰ ਡੱਬਾ ਬੜਾ ਸ਼ਾਨਦਾਰ ਹੈ, ਪਤਾ ਨਹੀਂ ਕੀ ਚੀਜ਼ ਅੰਦਰੋਂ ਨਿਕਲ ਆਣੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਰ।
ਪਰ ਜੋ ਸਾਡੇ ਰਿਚੁਅਲਸ ਆ ਉਹ ਤਾਂ ਫੋਲੋ ਕਰਨੀ ਆ।
ਬਹੁਤ ਵਧੀਆ, ਕੈਰੀ ਕਰਨਾ ਵੀ ਸੌਖਾ ਭਾਜੀ, ਨਾਲੇ ਸਿੱਧਾ ਹੀ ਫੜੋ ਡੱਬਾ, ਗੱਡੀ 'ਚ ਰੱਖੋ।
ਵੈਰੀ ਨਾਈਸ। ਹੂੰ ਕੇ ਐਫ ਸੀ ਤੋਂ ਡੱਬਾ ਲੈ ਕੇ ਆਏ ਜੀ। ਨੈਕਸਟ ਸਰ, ਕੁਝ ਹੋਰ ਦਿਖਾਣਾ ਚਾਹੋ ਤੁਸੀਂ?
ਹਾਂਜੀ, ਆਹ ਦੇਖੋ ਭਾਜੀ ਮਿਠਾਈ ਦੇ ਬਾਕਸਿਸ ਹੋਰ, ਇਹ ਤਿੰਨ ਲਾਈਨਾਂ ਵਾਲੀ ਆ ਗਈ ਭਾਜੀ।
ਓ ਵਾਹ ਵਾਹ। ਹੂੰ ਬਈ ਤੁਸੀਂ ਡੱਬਾ ਖੋਲਦੇ ਖੁਸ਼ਬੂ ਮੇਰੇ ਅੰਦਰ ਤੱਕ ਚਲੇ ਜਾਂਦੀ ਆ।
ਹਾਂਜੀ
ਦੇਖੋ, ਅਸੀਂ ਨਹੀਂ ਤਾਂ ਧਰਨਿਆਂ ਵਾਲੇ ਪੱਤਰਕਾਰ ਆ, ਗਲੀਆਂ ਨਾਲੀਆਂ 'ਚ ਬਦਬੂ ਹੀ ਸੁੰਘੀ ਦੀ ਆ, ਅੱਜ ਪਹਿਲੀ ਵਾਰ ਖੁਸ਼ਬੂ ਆ ਰਹੀ ਹੈ।
ਬਿਲਕੁਲ ਜੀ। ਨਹੀਂ ਨਹੀਂ ਆਹ ਦੋ ਖਾਨੇ ਵਾਲੀ ਆਈਟਮ ਹੋ ਗਈ ਭਾਜੀ।
ਅੱਛਾ, ਤੁਹਾਡੀ ਨਾ ਇੱਕ ਬੜੀ ਪਪੂਲਰ ਮਠਿਆਈ ਹੈ ਜੀ ਤੁਹਾਡੀ, ਜਿਹੜੀ ਕਾਜੂ ਬਰਫੀ ਆ, ਉਹ ਵੀ ਪਾ ਦਿੰਦੇ, ਕਸਟਮਾਈਜ਼ ਕਰ ਦਿੰਦੇ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਕਸਟਮਾਈਜ਼ ਕਰਕੇ ਜੀ।
ਹੂੰ ਜੀ।
ਆਹ ਦੇਖੋ ਸਰ, ਇਹ ਵੀ ਤਿੰਨ ਲਾਈਨ ਵਾਲਾ ਆ ਗਿਆ ਜੀ।
ਹੂੰ
ਤੁਸੀਂ ਆਪਣੇ ਅਕੋਰਡਿੰਗ ਸਰ ਤਿੰਨ ਲਾਈਨਾਂ ਵਾਲਾ, ਚਾਰ ਲਾਈਨਾਂ ਵਾਲਾ, ਦੋ ਖਾਨੇ ਵਾਲਾ, ਆਪਣੇ ਅਕੋਰਡਿੰਗ ਜਿਹੜੀ ਮਰਜ਼ੀ ਤੁਸੀਂ ਮਿਠਾਈ ਪਾਓ।
ਹੂੰ
ਤੁਸੀਂ ਮੇਰਾ WhatsApp number ਹੈਗਾ eight one nine six double zero double zero eight six.
ਤੁਸੀਂ ਆਰ ਕੇ ਦਾ ਸਪੈਸ਼ਲ ਢੋਡਾ ਵੀ ਪਵਾ ਸਕਦੇ ਆ, ਔਰ ਇਹ ਅਮਰੀਕਾ ਕੈਨੇਡਾ ਤੱਕ ਧੜਾ ਧੜ ਜਾਂਦਾ।
Yes sir, ਬਿਲਕੁਲ ਭਾਜੀ। ਸਾਡੀ ਆ ਅਮਰੀਕਾ ਬਹੁਤ ਜਾਂਦੀ ਚਨਾ ਬਰਫੀ ਭਾਜੀ, ਚਨਾ ਦਾਲ ਦੀ ਬਰਫੀ ਬੜੀ ਮਸ਼ਹੂਰ ਹੈ ਭਾਜੀ।
ਹੂੰ ਆਹ ਠੀਕ ਹੈ ਜੀ, ਇਹ ਖੋਲ ਕੇ ਦਿਖਾ ਦਿਓ ਮੈਨੂੰ।
ਹਾਂਜੀ ਹਾਂਜੀ ਭਾਜੀ,
ਇਹ ਚਨਾ ਦਾਲ ਦੀ ਇਹਨਾਂ ਦੀ ਜਿਹੜੀ ਬਰਫੀ ਹੈ, ਮੈਂ ਖੁਦ ਲੈ ਕੇ ਗਿਆ ਸੀ ਜਦ ਇੰਗਲੈਂਡ ਗਿਆ ਸੀ ਜੀ।
ਬਿਲਕੁਲ ਬਿਲਕੁਲ ਲੈ ਕੇ ਗਏ ਸੀ ਭਾਜੀ। ਭਾਜੀ ਇੱਕ ਡਰਾਈ ਫਰੂਟ ਬਰਫੀ ਅਸੀਂ ਬਣਾ ਰਹੇ ਹਾਂ ਅੱਜ ਕੱਲ੍ਹ, ਇਹ ਬੜੀ ਟ੍ਰੈਂਡਿੰਗ ਦੇ ਵਿੱਚ ਚੱਲਦੀ ਪਈ ਆ।
ਹੂੰ
ਬਹੁਤ ਵਧੀਆ ਭਾਜੀ, ਕਾਜੂ ਬਦਾਮ ਪਿਸਤੇ ਦੀ ਬਰਫੀ ਬਣਾਈ ਦੀ ਆ, ਬਹੁਤ ਵਧੀਆ, ਲਾਈਟ ਮਿੱਠਾ, ਹਰ ਬੰਦਾ ਲਾਈਕ ਕਰਦਾ ਭਾਜੀ।
ਔਰ ਤੁਸੀਂ ਜਦੋਂ ਇੱਥੇ ਆਉਂਦੇ, ਇਹਨਾਂ ਦੀ ਫੈਕਟਰੀ ਵੀ ਜਿਹੜੀ ਲਾਈਵ ਹੈ, ਤੁਸੀਂ ਜਿਹੜੀ ਆ ਸਾਫ਼ ਸਫਾਈ ਨੂੰ ਖੁਦ ਦੇ ਸਕਦੇ ਆ।
ਹਾਂਜੀ ਬਿਲਕੁਲ ਜੀ,
ਸੈਨੀਟੇਸ਼ਨ ਹਮੇਸ਼ਾ ਜਿਹੜੇ ਹਿਤੇਸ਼ ਜੀ ਬਰਕਰਾਰ ਰੱਖਦੇ ਆ, ਵਧੀਆ ਰੱਖਦੇ ਆ। ਹਿਤੇਸ਼ ਜੀ, ਜੇ ਕਿਸੇ ਨੇ ਓਵਰਸੀਜ਼ ਡੱਬੇ ਮੰਗਵਾਉਣੇ ਉਹ ਤਾਂ ਪਹੁੰਚ ਜਾਣਗੇ, ਲੇਕਿਨ ਜੇ ਮਠਿਆਈ ਮੰਗਵਾਉਣੀ ਉਹਦਾ ਕੀ ਪ੍ਰੋਸੀਜਰ ਹੈ?
ਬਿਲਕੁਲ ਜੀ। ਹਾਂਜੀ, ਉਹ ਵੀ ਭਾਜੀ ਪਹੁੰਚ ਜੂਗੀ। ਅਸੀਂ ਜੋ ਵੀ ਮਿਠਾਈ ਤੁਸੀਂ ਅਮਰੀਕਾ ਮੰਗਾਉਣੀ ਆ, ਕੈਨੇਡਾ ਮੰਗਾਉਣੀ ਆ, ਜਿਹੜਾ ਕੋਰੀਅਰ ਚਾਰਜਿਸ ਉਹ ਕਸਟਮਰ ਨੂੰ ਦੇਣਾ ਪਏਗਾ। ਅਸੀਂ ਘੱਟ ਤੋਂ ਘੱਟ ਕੋਰੀਅਰ ਰੇਟ ਕਰਾ ਕੇ ਦੇਵਾਂਗੇ ਅਤੇ ਵਧੀਆ ਡੱਬਾ ਪੈਕ ਤਰੀਕੇ ਨਾਲ ਕਰਾ ਕੇ ਭੇਜਾਂਗੇ ਭਾਜੀ, ਲੈਮੀਨੇਸ਼ਨ ਸਾਰੇ ਬਾਕਸ ਦੀ ਹੋਊਗੀ।
ਹੂੰ ਲੈਮੀਨੇਟ ਕਰਕੇ ਪ੍ਰੋਪਰ। ਅੱਛਾ, ਤੁਸੀਂ ਰੀਸੈਂਟਲੀ ਦੱਸਦੇ ਸੀ ਆਸਟ੍ਰੇਲੀਆ ਭੇਜੇ, ਕਿੰਨੇ ਡੱਬੇ ਭੇਜੇ?
ਹਾਂਜੀ, ਆਸਟ੍ਰੇਲੀਆ ਭੇਜੇ ਭਾਜੀ ਹੁਣ ਡੱਬੇ, ਥਰਟੀ ਫਾਈਵ ਬਾਕਸ ਭੇਜੇ ਆ, ਬਰਥਡੇ ਸੀਗਾ ਬਰਥ ਬੱਚੇ ਦਾ।
ਤੇ ਤੁਹਾਡੇ ਕਸਟਮਰ ਨੇ ਤੁਹਾਨੂੰ ਕੀ ਕਿਹਾ ਕਿ ਆਸਟ੍ਰੇਲੀਆ ਮੰਗਵਾ ਕੇ ਮੈਨੂੰ ਕੋਰੀਅਰ ਦੇ ਕੇ ਵੀ ਸਸਤਾ ਪਿਆ
ਹਾਂਜੀ, ਉਧਰ ਡਾਲਰ ਦਾ ਰੇਟ ਤੁਹਾਨੂੰ ਪਤਾ, ਉਧਰ ਮਹਿੰਗਾਈ ਬਹੁਤ ਜ਼ਿਆਦਾ। ਇੰਡੀਆ ਤੋਂ ਡੱਬੇ ਮੰਗਾ ਕੇ ਵੀ ਉਧਰ ਉਹਨਾਂ ਨੂੰ ਸਸਤੇ ਪੈਂਦੇ ਭਾਜੀ।
ਤੇ ਸਵਾਦ ਉਹੀ ਆਪਣਾ ਆਰ ਕੇ ਵਾਲਾ।
ਬਿਲਕੁਲ ਭਾਜੀ, ਸਾਡੀ ਕੈਨੇਡਾ ਭਾਜੀ ਭਾਜੀ ਦੇ ਡੱਬੇ ਬਹੁਤ ਜਾਂਦੇ, ਬਹੁਤ ਸੋਹਣੇ ਸੋਹਣੇ ਡੱਬੇ ਜਾਂਦੇ ਭਾਜੀ ਦੇ। ਉਹ ਕਹਿੰਦੇ ਪਹਿਲਾਂ ਤਾਂ ਟੇਸਟ ਨਹੀਂ ਉੱਥੇ ਇੱਦਾਂ ਦਾ ਮਿਲਦਾ ਭਾਜੀ, ਕਿਉਂਕਿ ਪੰਜਾਬੀ ਬੰਦੇ ਦਾ ਪੰਜਾਬੀ ਚੀਜ਼ ਪਸੰਦ ਆਣੀ ਆ, ਦੇਸੀ ਵਧੀਆ ਆਈਟਮਾਂ ਭਾਜੀ।
ਹਾਂ ਹਾਂ, ਦੇਸੀ। ਹੂੰ ਹੁਣ ਅਸੀਂ ਵੀ ਉੱਥੇ ਜਦੋਂ ਮੈਂ ਇੰਗਲੈਂਡ ਗਿਆ, ਮਠਿਆਈ ਤਾਂ ਖਾਧੀ, ਲੇਕਿਨ ਆਰ ਕੇ ਵਾਲਾ ਸਵਾਦ ਨਹੀਂ ਮਿਲਿਆ।
ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ ਭਾਜੀ।
ਪਿਆਰ ਭਰਿਆ ਹੁੰਦਾ ਨਾ ਜੀ। ਆਪਾਂ ਇੱਕ ਵਾਰੀ ਫਿਰ ਪਰਿਵਾਰਕ ਮੈਂਬਰਾਂ ਨੂੰ ਅਪੀਲ ਵੀ ਕਰ ਦਈਏ, ਦੇਖੋ ਨਾਲ ਦੀ ਨਾਲ ਤੁਹਾਡਾ ਫੋਨ ਨੰਬਰ ਤੇ ਐਡਰੈਸ ਤਾਂ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਵੀ ਇੱਕ ਵਾਰੀ ਉਹਨਾਂ ਨੂੰ ਫਿਰ ਇਨਵੀਟੇਸ਼ਨ ਦੇ ਦਿਓ।
ਹਾਂਜੀ ਹਾਂਜੀ ਭਾਜੀ, ਬਿਲਕੁਲ ਜੀ। ਹਾਂਜੀ ਭਾਜੀ, nawanshahr R K sweets ਤੇ ਤੁਸੀਂ ਆਣਾ ਜੀ।
ਹੂੰ
ਉੱਥੇ ਤੁਸੀਂ ਆ ਕਹਿਣਾ ਅਸੀਂ ਵਿਆਹ ਵਾਸਤੇ ਡੱਬੇ ਬਣਵਾਉਣੇ ਆ, ਉਹਨਾਂ ਨੇ ਬਸ ਐ ਕਰਨਾ, ਨਾਲ ਹੀ ਤੁਹਾਨੂੰ ਮੇਰੇ ਕੋਲ ਲੈ ਆਣਾ।
ਹੂੰ
ਮੈਂ ਤੁਹਾਨੂੰ ਵਧੀਆ ਡੱਬੇ ਤੇ ਵਧੀਆ ਮਠਾਈਆਂ ਪੈਕ ਕਰਕੇ ਤੁਹਾਨੂੰ ਦਿਖਾਣੀਆਂ, ਤੁਹਾਡੀ ਸੇਵਾ ਪੂਰੀ ਕਰਾਂਗੇ ਜੀ।
ਹੂੰ ਹੂੰ
ਘੱਟ ਰੇਟ ਦੇ ਤੁਹਾਡੇ ਬਜਟ ਦੇ ਅਕੋਰਡਿੰਗ ਚੀਪ ਐਂਡ ਬੈਸਟ ਆਈਟਮ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਭਾਜੀ।
ਹੂੰ ਦਿੱਲੀ ਮੁੰਬਈ ਵਾਲੀ ਜਿਹੜੀ ਵੈਰਾਈਟੀ ਹੈ ਤੁਹਾਨੂੰ ਇੱਥੇ ਮਿਲੇਗੀ।
ਹਾਂਜੀ,
ਸਾਰਾ ਨਵਾਂ ਸਟਾਕ ਹੈ, ਬਿਲਕੁਲ ਅਪਡੇਟਡ ਸਟਾਕ ਹੈ, ਮੈਂ ਖੁਦ ਦੇਖ ਚੁੱਕਾ।
ਬਿਲਕੁਲ ਜੀ,
ਹਿਤੇਸ਼ ਜੀ ਮੇਰੇ ਭਰਾ ਵੀ ਨੇ ਔਰ ਮੈਂ ਇਹਨਾਂ ਦੀ ਗਾਰੰਟੀ, ਕਿਉਂਕਿ ਦੇਖੋ ਜਿਹੜਾ ਬੰਦਾ ਵਾਅਦੇ ਪੂਰੇ ਕਰਦਾ ਨਾ, ਜਿਹੜਾ ਵਿਸ਼ਵਾਸ ਬਣਾ ਕੇ ਰੱਖਦਾ, ਉਹ 'ਤੇ ਭਰੋਸਾ ਕੀਤਾ ਜਾ ਸਕਦਾ।
ਬਿਲਕੁਲ ਜੀ, ਬਿਲਕੁਲ ਭਾਜੀ।
ਔਰ ਮੈਂ ਇਹ ਗੱਲ ਠੋਕ ਵਜਾ ਕੇ ਕਹਿ ਸਕਦਾ ਕਿ ਸਾਡੇ ਭਰਾ ਤੇ ਤੁਸੀਂ ਭਰੋਸਾ ਕਰ ਸਕਦੇ ਹੋ।
Thank you ਭਾਜੀ, thank you ਜੀ।
ਭਰਾ ਸਾਡਾ ਵਾਅਦਿਆਂ ਦਾ ਪੱਕਾ ਹੈ, ਤੁਹਾਨੂੰ ਨਿਰਾਸ਼ ਨਹੀਂ ਕਰੂ।
ਹਾਂਜੀ,
ਤੁਸੀਂ ਖੁਦ ਕਹੋਗੇ ਕਿ ਯਾਰ ਮਿਲਾਪੜਾ ਹੀ ਬਹੁਤ ਹੈ, ਮੁਹੱਬਤ ਭਰਪੂਰ ਵਿਅਕਤੀ ਹੈ, ਮਿਲਣਸਾਰ ਬਹੁਤ ਹੈ।
ਨਹੀਂ ਤੁਸੀਂ ਸਿਰਫ ਇੱਕ ਵਾਰੀ ਆ ਕੇ ਮਿਲਣਾ ਜੀ।
ਹੂੰ
ਅਗਲੀ ਜਿਹੜੇ ਤੁਸੀਂ ਅਗਲੇ ਫੰਕਸ਼ਨ ਮੈਨੂੰ ਤੁਸੀਂ ਦੇਣੇ ਆ, ਉਹ ਤੁਸੀਂ ਫੋਨ ਤੇ ਬੁੱਕ ਕਰਾਇਆ ਕਰਨੇ ਆ, ਹਿਤੇਸ਼ ਆਰ ਕੇ ਕਰ ਦੇ, ਬਸ ਝੰਡੇ ਕੱਢ ਦਾਂਗੇ ਭਾਜੀ।
ਹੂੰ ਹੂੰ ਹਾਂ, ਤੇ ਝੰਡੇ ਗੱਡ ਦੇ। ਅੱਛਾ, ਮੈਂ ਵੀ ਫਿਰ ਲਾਸਟ 'ਚ ਕਹਿਣਾ ਚਾਹੁੰਦਾ ਕਿ ਜੀ ਡੱਬੇ ਚਮਕਦਾਰ, ਅੰਦਰ ਹੈ ਮਿਠਾਸ, ਗੂਗਲ ਤੇ ਸਰਚ ਕਰਨ ਦੀ ਲੋੜ ਨਹੀਂ, ਆਰ ਕੇ ਤੁਹਾਡੇ ਆਸ-ਪਾਸ।
ਹਾਂਜੀ, ਬਿਲਕੁਲ ਭਾਜੀ, ਬਿਲਕੁਲ ਜੀ।
ਚਲੋ ਸਰ, ਬਹੁਤ ਚੰਗਾ ਲੱਗਿਆ ਤੁਸੀਂ ਸਮਾਂ ਕੱਢਿਆ, ਤੁਹਾਡੇ ਕਲਾਇੰਟਸ ਬਾਹਰ ਵੇਟ ਵੀ ਕਰ ਰਹੇ ਆ।
Thank you ਭਾਜੀ। ਹਾਂਜੀ ਹਾਂਜੀ ਭਾਜੀ,
ਔਰ ਇੱਕ ਵਾਰ ਫਿਰ ਤੋਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਤੁਹਾਡਾ ਵਿਸ਼ਵਾਸ ਜਿਹੜਾ ਆ ਕਦੀ ਵੀ ਉਹਨੂੰ ਖਰਾਬ ਨਹੀਂ ਕਰਨਗੇ, ਭਰੋਸਾ ਬਣਾ ਕੇ ਰੱਖਣਗੇ ਔਰ ਤੁਸੀਂ ਹਮੇਸ਼ਾ ਖੁਸ਼ ਹੋ ਕੇ ਇੱਥੇ ਜਾਓਗੇ ਔਰ ਆਪਣੇ ਆਂਢੀਆਂ ਗਵਾਂਢੀਆਂ ਰਿਸ਼ਤੇਦਾਰਾਂ ਜਿਨ੍ਹਾਂ ਨਾਲ ਬਣਦੀ ਹੈ ਉਹਨਾਂ ਨੂੰ ਵੀ ਕਹੋਗੇ ਆਰ ਕੇ ਕੋਲ ਜਾਏ, ਡਿਸਕਾਊਂਟ ਮਿਲ ਜਾਊਗਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਚਲੋ ਸਰ, ਬਹੁਤ ਸਮਾਂ ਦਿੱਤਾ, ਬਹੁਤ ਮਿਹਰਬਾਨੀ, ਸ਼ੁਕਰੀਆ ਮੈਨੂੰ।
Thank you ਭਾਜੀ, ਓਕੇ।
ਬੜੇ ਰਹਿਣਾ ਵੀ ਬੱਤੀ ਨਵਾਂ ਸ਼ਹਿਰ ਛੋਟੀ ਦਿਨੇਸ਼ ਜੀ ਕੈਮਰਾ ਪਰਸਨ ਜੀ ਕੋਲ ਜਲਦ ਬਹੁਤ ਸਤਿ ਸਤਿ ਸ਼੍ਰੀ ਅਕਾਲ, ਰੱਬ ਰਾਖਾ।